ਆਏ ਨਹੀਂ ਇਹ ਮੇਰਾ ਵਿਆਹ ਕਰਦੇ। ਹੁਣ ਤਾਂ ਨਾ ਮੈਨੂੰ ਆਪਦੀ ਸਹੇਲੀ ਵਾਲਾ ਤਰੀਕਾ ਵਰਤਣੀ ਪਊਗਾ। ਖੜ ਜਾ, ਕਿੱਥੇ ਆ, ਇਹਨੂੰ ਬੋਲ ਮਾਰਦੀ ਆ ਮੈਂ। ਹਰਪ੍ਰੀਤ, ਉਰੇ ਆ, ਗੱਲ ਸੁਣ ਮੇਰੀ।
ਹਾਂ, ਦੱਸ ਕੀ ਕਹਿਨੀ ਐ?
ਮੈਂ ਨਾ ਆਪਦੀ ਨਬਜ ਵੱਢਦੀ ਆ। ਮੈਂ ਤੈਨੂੰ ਦੱਸਦਾ ਹੁਣ, ਮੇਰੇ ਨੇੜੇ ਨਾ ਹੋਈ, ਪਿੱਛੇ ਰਹਿਣ ਵਾਲੇ ਮੇਰੇ ਤੋਂ।
ਕੀ ਗੱਲ ਐ? ਕਾਹਤੋਂ ਵੱਢਦੀ ਐ ਨਬਜ? ਪਹਿਲਾਂ ਮੈਨੂੰ ਗੱਲ ਦੱਸ, ਗੱਲ ਕੀ ਐ?
ਤੂੰ ਮੇਰਾ ਵਿਆਹ ਨਹੀਂ ਹੋਣ ਦਿੰਦੀ।
ਤੂੰ ਮੈਂ ਮਰ ਜਾਣੀ ਨਹੀਂ, ਇਹ ਤੈਨੂੰ ਕਿਹਨੇ ਕਹਤਾ ਤਰੀਕਾ ਵਰਤ ਲੈ?
ਤੂੰ ਹਾਂ ਕਰ, ਵੱਢਾਂ ਨਬਜ ਫਿਰ ਮੈਂ।
ਨਾ ਨਬਜ ਨਾ ਵੱਢੀਂ, ਮੈਂ ਤੇਰੇ ਖਾਤਰ ਨਾ ਆਪਦੀ ਸਹੇਲੀ ਕੋਲੇ ਜਾ ਕੇ ਆਉਣੀ, ਉਹ ਰਿਸ਼ਤੇ ਕਰਾਉਂਦੀ, ਉਹ ਰਿਸ਼ਤਾ ਕਰਾ ਦੂ ਤੇਰਾ।
ਮੈਂ ਵੱਢ ਦੂੰਗੀ ਹੁਣੀ। ਉਹ ਕੋਈ ਨਹੀਂ ਕਰਾਉਂਦੀ ਮੈਂ, ਜਿਹੜਾ ਰਿਸ਼ਤਾ ਭੂਆ ਲੈ ਕੇ ਆਈ ਸੀ, ਜਿਹਦੇ ਦੋ ਤਿੰਨ ਜਵਾਕ ਸੀਗੇ, ਮੈਂ ਤਾਂ ਉਹਦੇ ਨਾਲ ਕਰਾਉਂਗੀ।
ਕੁੜੇ, ਉਹਦੀ ਉਮਰ 60 ਸਾਲ ਆ ਕਮਲਗੇ, ਉਹ ਤਾਂ ਬੁੜਾ ਹੋਇਆ ਪਿਆ, ਜੇ 4 ਦਿਨਾਂ ਨੂੰ ਮਰ ਗਿਆ ਫੇਰ?
ਮੈਨੂੰ ਕੀ ਆ, ਮਰ ਜੇ ਫਿਰ, ਮੈਂ ਬੁੜੇ ਤੋਂ ਕੀ ਲੈਣਾ, ਮੈਂ ਤਾਂ ਵਿਆਹ ਕਰਾਉਣਾ।
ਕਮਲਗੇ, ਵਿਆਹ ਛੋਟੀ ਉਮਰ ਦੇ ਨਾਲ ਕਰਾਂਗੇ, ਜਿਹੜਾ ਤੈਨੂੰ ਉਹੀ ਗੱਲ ਘੁਮਾਇਆ ਕਰੇ, ਕਦੇ ਤੈਨੂੰ ਚੰਡੀਗੜ੍ਹ ਲੈ ਗਿਆ, ਕਦੇ ਮੋਹਾਲੀ ਲੈ ਗਿਆ।
ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਂ ਤਾਂ ਵਿਆਹ ਕਰਾ ਕੇ ਘਰੇ ਹੀ ਰਿਹਾ ਕਰੂੰਗੀ ਆਪਦੇ। ਹੁਣ ਮੈਂ ਵੱਢਾਂ? ਹੁਣ ਤੂੰ ਮੈਨੂੰ ਦੱਸ ਦੇ ਵੀ ਭੂਆ ਨੂੰ ਹਾਂ ਕਰਨੀ ਹੈ ਕਿ ਨਹੀਂ?
ਨਹੀਂ ਨਹੀਂ, ਭੂਆ ਨੂੰ ਨਹੀਂ ਹਾਂ ਕਰਦੀ, ਮੇਰੀ ਸਹੇਲੀ ਨੇ ਦੱਸ ਪਾਈ ਹੈ, ਬੜਾ ਵਧੀਆ ਰਿਸ਼ਤਾ ਹੈ, ਉਦੋਂ ਵੀ ਸੋਹਣਾ ਹੈ ਭੂਆ ਨਾਲੋਂ ਵੀ।
ਭੂਆ ਨਾਲੋਂ ਵੀ ਸੋਹਣਾ?
ਹਾਂ, ਬੜਾ ਸੋਹਣਾ ਮੁੰਡਾ ਹੈ। ਤੂੰ ਐ ਕਰ, ਕਾਚੂ ਫੜਾ ਦੇ ਮੈਨੂੰ।
ਬਸ ਮੇਰਾ ਤਾਂ ਕਾਚੂ ਨਹੀਂ ਮੈਂ ਫੜਾਉਂਦੀ, ਤੇਰਾ ਕੀ ਪਤਾ ਬਾਅਦ ਚ ਮੁੱਕਰ ਜੇ।
ਨਹੀਂ ਮੁੱਕਰਦੀ ਮੈਂ ਤੈਨੂੰ ਇੱਕ ਵਾਰੀ ਕਹਿਤਾ, ਮੈਂ ਰਿਸ਼ਤਾ ਬਸ ਮੈਂ ਜਾ ਕੇ ਆਉਣੀ, ਮੈਂ ਜਾ ਕੇ ਆਉਣੀ ਆ।
ਸੱਚੀ ਕਹਿਨੀ ਆ ਨਾ, ਝੂਠ ਤਾਂ ਨਹੀਂ ਬੋਲਦੀ?
ਨਹੀਂ, ਮੈਂ ਝੂਠ ਨਹੀਂ ਬੋਲਦੀ, ਮੈਂ ਜਾ ਕੇ ਆਉਣੀ।
ਤਾਈਓ ਨਵੇਂ ਕੱਪੜੇ ਪਾਈ ਬੈਠੀ ਆ।
ਹਾਂ, ਤਾਂ ਹੀ ਨਵੇਂ ਕੱਪੜੇ ਪਾਏ, ਮੈਂ ਉਹਨਾਂ ਦੇ ਘਰੇ ਜਾ ਕੇ ਆਉਣੀ ਆ।
ਅੱਛਾ,
ਜੇ ਤਾਂ ਕਾਚੂ ਫੜਾ ਦੇਂਗੀ ਫੇਰ ਜਾ ਕੇ ਆਉਂਗੀ, ਤੇ ਨਹੀਂ ਮੈਂ ਜਾਂਦੀ ਨਹੀਂ ਫਿਰ।
ਆ ਚੱਕ ਫਿਰ, ਮੈਂ ਤਾਂ ਫੜਾ ਦਿੰਨੀ ਆ ਕਾਚੂ, ਲੈ।
ਹਾਂ, ਦੇਖ।
ਮੇਰੇ ਤਾਂ ਥੋੜਾ ਜਿਹਾ ਵੱਜਿਆ ਇੱਥੇ, ਆ ਦੇਖ।
ਹਾਂ, ਫਿਰ ਵੱਜਣੀ ਜੀ, ਹੁਣ ਪੁੱਠੇ ਕੰਮ ਵੀ ਕਰਨ ਲੱਗ ਗਈ। ਕਿਤੋਂ ਤਾਂ ਇਹ ਤੈਨੂੰ ਤਰੀਕਾ ਆਇਆ, ਮੈਂ ਤੈਨੂੰ ਦੱਸਾਂ, ਤੂੰ ਤਾਂ ਇਹੋ ਜਿਹੀ ਹੈ ਨਹੀਂ ਸੀ।
ਮੈਨੂੰ ਤਾਂ ਮੇਰੀ ਸਹੇਲੀ ਨੇ ਸਿਖਾ ਕੇ ਭੇਜਿਆ ਆ, ਕਾਚੂ ਵੀ ਉਸੇ ਨੇ ਫੜਾਇਆ ਮੈਨੂੰ।
ਕਿਹੜੀ ਨੇ?
ਮੈਨੂੰ ਕਹਿੰਦੀ ਪੁੱਠਾ ਪਾਸਾ ਕਰਕੇ ਲਾ ਲਈ, ਸਿੱਧਾ ਨਾ ਲਾਈ। ਸੱਚੀ ਮੁੱਚੀ ਵੱਡੀ ਜੇ।
ਨਾ ਜਿਹੜੀ ਤੇਰੇ ਨਾਲ ਆਉਂਦੀ ਹੁੰਦੀ ਹੈ ਜੁੰਡਲ ਜੀ, ਉਹੀ?
ਹਾਂ, ਉਸੇ ਨੇ ਦੱਸਿਆ, ਕਹਿੰਦੀ ਆਏਂ ਨਹੀਂ ਤੇਰਾ ਵਿਆਹ ਕਰਦੇ, ਕਹਿੰਦੀ ਮੇਰਾ ਵੀ ਐਂ ਕਰਿਆ ਸੀ ਉਹ ਕਹਿੰਦੀ।
ਉਹਦੇ ਤਾਂ ਕਈ ਉਹ ਨਹੀਂ, ਉਹਦੇ ਤਾਂ ਉਹੀ ਗੱਲ ਜੁੰਡੇ ਫੜ ਕੇ ਉਹਨੂੰ ਮੈਂ ਦੱਸੂਗੀ ਵੀ ਆਹ ਤੂੰ ਸਾਡੀ ਕੁੜੀ ਨੂੰ ਇਹੋ ਜਿਹੀਆਂ ਬੈਰਤਾਂ ਕਿਉਂ ਸਿਖਾਉਣੀ ਹੈ। ਦੇਖੋ, ਵਿਆਹ ਕਰ ਦਿਆਂਗੇ ਤੇਰਾ, ਵਿਆਹ ਜ਼ਰੂਰ ਕਰਾਂਗੇ, ਐ ਨਹੀਂ ਹੈਗਾ ਕੋਈ ਤੈਨੂੰ ਕੁਮਾਰੀ ਰੱਖਾਂਗੇ ਅਸੀਂ। ਦੇਖ, ਜਿਹੜੀ ਮੇਰੀ ਸਹੇਲੀ ਦੱਸ ਪਾਉਂਦੀ ਹੈ ਨਾ, ਬਾਹਲੀ ਵਧੀਆ ਰਿਸ਼ਤਾ, ਮੈਂ ਉਹਦੇ ਕੋਲ ਜਾ ਕੇ ਉਹਨੇ ਪਤਾ ਕਰਕੇ ਆਉਂਦੀ ਆ।
ਜਾ ਫਿਰ ਜਾ ਕੇ ਆ, ਹੁਣ ਨਾ ਜਵਾਬ ਦੇ ਕੇ ਆਈ, ਹਾਂ ਹੀ ਕਰਕੇ ਆਈ।
ਮੈਂ ਤੈਨੂੰ ਦੱਸਾਂ, ਇੱਕ ਤਾਂ ਤੇਰਾ ਬਾਈ ਨਹੀਂ ਘਰੇ, ਤੇ ਧਿਆਨ ਰੱਖੀ, ਮੈਂ ਤੈਨੂੰ ਦੱਸਾਂ, ਪੁੱਠਾ ਸਿੱਧਾ ਕੰਮ ਨਾ ਕਰੀਂ, ਜੇ ਕਿਤੇ ਮਾੜੀ ਮੋਟੀ ਵੀ ਤੇਰੇ ਸੱਟ ਵੱਜੀ ਨਾ, ਰਿਸ਼ਤੇ ਵਾਲੇ ਜਵਾਬ ਦੇ ਦੇਣਗੇ।
ਅੱਛਾ, ਫੇਰ ਨਹੀਂ ਮੈਂ ਇਹੋ ਜਿਹਾ ਕੰਮ ਕਰਦੀ।
ਹਾਂ, ਇਹੋ ਜਿਹਾ ਕੰਮ ਨਾ ਕਰੀ।
ਨਾਲੇ ਮੇਰੀ ਗੱਲ ਸੁਣ, ਮੈਂ ਜਮਾ ਨਹੀਂ ਕੋਈ ਵੀ ਪੁੱਠਾ ਕੰਮ ਕਰਦੀ। ਜੇ ਤੂੰ ਜਵਾਬ ਦੇ ਕੇ ਆਈ ਹੈ ਨਾ ਹੁਣ ਮੇਰੇ ਵਿਆਹ ਨੂੰ, ਫੇਰ ਦੇਖ ਲੈ, ਫੇਰ ਨਹੀਂ ਮੈਂ ਤੈਨੂੰ ਕੱਚ ਫੜਾਉਂਦੀ, ਫੇਰ ਤਾਂ ਬਾਂਹ ਵੱਢ ਦੂੰਗੀ ਆਪਦੀ।
ਨਹੀਂ ਨਹੀਂ, ਬਾਂਹ ਨਾ ਵੱਢੀਂ, ਮੈਂ ਤੈਨੂੰ ਦੱਸਾਂ, ਮੈਂ ਜਾ ਕੇ ਆਉਂਦੀ ਹਾਂ, ਪੱਕਾ ਜਾ ਕੇ ਆਉਂਦੀ ਹਾਂ, ਤੇਰੇ ਵਾਸਤੇ ਰਿਸ਼ਤੇ ਹੀ ਦੇਖਣ ਜਾਂਦੀ ਹਾਂ ਮੈਂ, ਤੇ ਐ ਨਹੀਂ ਪਤਾ ਵੀ ਕੱਲ ਨੂੰ ਤੇਰਾ ਬਾਈ ਜਾ ਕੇ ਦੇਖ ਹੀ ਆਵੇ।
ਚੰਗਾ ਵਗ ਜਾ, ਮੈਂ ਆਪੇ ਕਰ ਲੂੰ ਕੰਮ।
ਅੱਜ ਵੀ ਤੇਰਾ ਬਾਈ ਨਾ, ਅੱਜ ਵੀ ਕਿਸੇ ਨਾਲ ਗਿਆ ਹੋਇਆ, ਤੇਰੇ ਰਿਸ਼ਤੇ ਵਾਸਤੇ ਗਿਆ।
ਬਾਈ ਰਿਸ਼ਤਾ ਦੇਖਣ ਗਿਆ ਮੇਰਾ?
ਤੇ ਹੋਰ ਹੁਣ
ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਂ ਤਾਂ ਐਵੇਂ ਗੁੱਸਾ ਕਰੀ ਜਾਂਦੀ ਸੀ। ਮੈਂ ਤਾਂ ਆਖਿਆ ਤੁਸੀਂ ਮੇਰਾ ਵਿਆਹ ਹੀ ਨਹੀਂ ਕਰਦੇ ਹੈਗੇ ਜਾਣ ਕੇ।
ਦੇਖਣ ਤਾਂ ਰੋਜ਼ ਜਾਂਦਾ ਤੇਰਾ ਬਾਈ। ਕਮਲ ਕੇ ਗੱਡੀ ਦਿਖਾ, ਗੱਡੀ ਕਿੱਥੇ ਆ ਆਪਣੀ?
ਹਾਂ, ਗੱਡੀ ਵੀ ਹੈ ਨਹੀਂ, ਗੱਡੀ ਵੀ ਲੈ ਕੇ ਗਏ ਹੋਏ ਆ ਮੈਨੂੰ ਲੱਗਦਾ ਨਾਲ ਹੀ।
ਤੇ ਫਿਰ ਗੱਡੀ ਲੈ ਕੇ ਗਿਆ ਤੇਰਾ ਬਾਈ?
ਚੱਲ ਠੀਕ ਆ ਫਿਰ।
ਬਸ ਐਂ ਕਰ, ਧਿਆਨ ਰੱਖੀ ਘਰੇ, ਤੇ ਮੈਂ ਤੈਨੂੰ ਦੱਸਾਂ, ਕੋਈ ਹਰਕਤ ਨਾ ਕਰੀ ਹੈ ਜੀ ਪੁੱਠੀ ਸਿੱਧੀ। ਜੇ ਹਰਕਤ ਕਰੀਏ ਫਿਰ ਤੇਰਾ ਵਿਆਹ ਨਹੀਂ ਕਰਦੇ।
ਨਹੀਂ ਨਹੀਂ, ਕੋਈ ਹਰਕਤ ਨਹੀਂ ਮੈਂ ਕਰਦੀ, ਕੋਈ ਪੁੱਠਾ ਕੰਮ ਨਹੀਂ ਕਰਦੀ। ਤੂੰ ਵਗ ਜਾ ਜਾ।
ਚਲ ਐਂ ਕਰ, ਉੱਥੇ ਜਾ ਕੇ ਬਹਿ ਜਾ ਅੰਦਰ, ਨਿਗਾਹ ਰੱਖੀ ਘਰ ਦੀ, ਤੇ ਮੈਂ ਗਈ ਤੇ ਆਈ।
ਚੰਗਾ, ਜਾਨੀ ਆ।
ਚੰਗਾ।
ਹਾਂ ਹੀ ਕਰਕੇ ਆਈ, ਜਵਾਬ ਨਾ ਦੇ ਕੇ ਆਈ।
ਨਹੀਂ ਨਹੀਂ, ਮੈਂ ਕਿਹਾ ਜਵਾਬ ਨਹੀਂ ਦੇ ਕੇ ਆਉਂਦੀ, ਹਾਂ ਹੀ ਕਰਕੇ ਆਉਂਗੀ।
ਚੱਲ ਠੀਕ ਆ, ਚੰਗਾ।
ਚੰਗਾ।
ਚੰਗਾ। ਲੈ ਹੁਣ ਜਾਂਦੀ ਤਾਂ ਹੈਗੀ ਆ, ਸੂਟ ਤਾਂ ਨਵਾਂ ਹੀ ਪਾਈ ਬੈਠੀ ਆ, ਜਾਂਦੀ ਤਾਂ ਹੋਣੀ ਆ ਮੈਨੂੰ ਲੱਗਦਾ ਰਿਸ਼ਤੇ ਨੂੰ। ਪਤਾ ਨਹੀਂ ਇਹ ਫਿਰ ਕਾਹਤੋਂ ਜਵਾਬ ਦੇ ਦਿੰਦੀ ਆ, ਇਹ ਮੱਚਦੀ ਆ ਮੇਰੇ ਤੇ ਤਾਂ ਹੀ ਜਵਾਬ ਦੇ ਦਿੰਦੀ ਆ। ਚੱਲ ਦੇਖਦੇ ਆ ਹੁਣ ਵੀ ਆਉਂਦੇ ਆ ਕਿ ਨਹੀਂ ਰਿਸ਼ਤੇ ਵਾਲੇ।
ਮੈਂ ਆਪਦੀ ਸਹੇਲੀ ਕੋਲੇ ਜਾ ਕੇ ਆਈ ਆਂ, ਉਹਨੂੰ ਕਹਿ ਕੇ ਆਈ ਆਂ ਵੀ ਭੈਣੇ ਮੇਰੀ ਨਣਦ ਖਾਤਰ ਰਿਸ਼ਤਾ ਭਾਲ ਕੇ ਦੇ। ਉਹ ਕਹਿੰਦੀ ਵੀ ਭਾਈ ਹੁਣ ਜਦੋਂ 35 ਸਾਲਾਂ ਦੀ ਹੋ ਗਈ ਤੁਹਾਡੀ ਕੁੜੀ, ਉਮਰ ਤਾਂ ਪਹਿਲਾਂ ਹੀ ਵੱਡੀ ਹੋਈ ਪਈ ਹੈ, ਹੁਣ ਮੁੰਡਾ ਤਾਂ ਵੱਡੀ ਮਿਲੂਗਾ, ਫਿਰ ਐਡੇ ਵੱਡੇ ਦੇ ਵੀ ਭਾਈ ਕਿਵੇਂ ਕਰ ਦਈਏ, ਹੁਣ 60 ਸਾਲਾਂ ਦੇ ਨੂੰ ਤਾਂ ਕਿਵੇਂ ਵਿਆਹ ਸਕਦੇ ਆ। ਉਹੀ ਗੱਲ, ਉਹ ਤਾਂ ਨਿਆਣੀ ਹੈ, ਉਹਨੇ ਤਾਂ ਹਾਂ ਕਰਤੀ ਜਰਕਦੇ ਨੇ। ਹੁਣ ਉਹਨੂੰ ਕਿਹੜਾ ਐਂ ਪਤਾ ਸੀ ਵੀ 60 ਸਾਲ ਉਮਰ ਹੈਗੀ, ਭੂਆ ਨੇ ਕਿਹੜਾ ਦੱਸਿਆ ਸੀ ਉਹਨੂੰ। ਹੁਣ ਉਹਨੂੰ ਕਹਿ ਕੇ ਆਈ ਆਂ, ਉਹ ਕਹਿੰਦੀ ਕੋਈ 35 36 ਦਾ, 38 ਦਾ, ਚੱਲ ਭਾਈ ਕੋਈ 40 ਦਾ ਮਿਲ ਜੇ। ਹੁਣ ਉਹੀ ਗੱਲ, ਜਦੋਂ ਵੱਡੀ ਹੋਈ ਪਈ ਹੈ, ਹੁਣ 40 ਸਾਲਾਂ ਦੇ ਨੂੰ ਵੀ ਕਰਨਾ ਪਊਗਾ। ਘਾਹ ਚੋਂ ਭੂਆ ਨੇ ਤਾਂ ਉਹੀ ਗੱਲ ਕਸਰ ਨਹੀਂ ਛੱਡੀ, ਪੂਰੀ ਕਰਕੇ ਹਟੀ ਆਪਦੀ ਉਹ 60 ਸਾਲਾਂ ਦੇ ਨੂੰ ਕਰਾਉਣ ਦੀ। ਦੇਖ ਲਾ ਨੀ ਹੋ ਆਉਂਦੀ ਹੈ ਫੇਰ ਝੋਲਾ ਚੱਕੀ, ਇਹ ਨਹੀਂ ਸਾਡਾ ਖਹਿੜਾ ਛੱਡਦੀ ਭੂਆ, ਇਹਨੇ ਤਾਂ ਤਪਾ ਕੇ ਮਾਰ ਰੱਖਿਆ। ਹੁਣ ਪਤਾ ਨਹੀਂ ਕੀ ਲੈਣ ਆਉਂਦੀ ਹੈਗੀ, ਇੱਕੋ ਆਪ ਨਹੀਂ ਹੈਗਾ ਘਰੇ। ਕੋਈ ਨਹੀਂ ਆ ਜਾਂਦੇ, ਭੂਆ ਦਾ ਤਾਂ ਮੈਂ ਹੀ ਕਰੂੰ ਮਾਨਤਾ ਨਾ, ਆ ਜਾ ਗਾਹੀਂ ਟੱਪਿਆ।
ਲੈ ਚੱਲ, ਕਿਹੜਾ ਮੈਂ ਪਹਿਲਾਂ ਸਾਕ ਕਰਾਉਂਦੀ ਸੀ, ਉਹ ਤਾਂ ਚੱਲ ਨਾਲੇ ਵਿਆਹਿਆ ਸੀ, ਨਾਲੇ ਦੋ ਜਵਾਕ ਸੀ, ਨਾਲੇ ਵਾਹਣ ਵੀ 20 ਕਿੱਲੀ ਸੀ। ਇਹ ਹੁਣ ਕਿਹੜਾ ਮੈਂ ਅੱਜ ਲਿਆਈਆਂ ਰਿਸ਼ਤਾ, 30 ਕਿੱਲੇ ਵਾਹਣ ਦੇ ਆ, ਨਾਲੇ ਮੁੰਡਾ 50 ਸਾਲਾਂ ਦਾ, 10 ਸਾਲ ਘੱਟ ਉਮਰ ਹੈਗੀ। ਤੇ ਹੁਣ ਤਾਂ ਮੈਂ ਜਮਾ ਪੱਕ ਠੱਕ ਕਰਕੇ ਜਾਊਂ, ਹੁਣ ਨਹੀਂ ਮੈਂ ਹਾਪੀ ਤੈਨੂੰ ਕਿਸੇ ਪਾਸੇ ਭੱਜਣ ਦਿੰਦੀ।
ਕਿਵੇਂ ਭੂਆ ਫੇਰ ਆ ਗਈ ਝੋਲਾ ਚੱਕ ਕੇ?
ਹੋਰ ਭਾਈ, ਹੁਣ ਦੇਖ ਅੱਜ ਫੇਰ ਭਾਈ ਸਾਕ ਲਿਆਈਆਂ, ਪਹਿਲਾਂ ਤਾਂ ਤੂੰ ਜਵਾਬ ਦੇਤਾ, ਹੁਣ ਨਹੀਂ ਭਾਈ ਮੈਂ ਜਵਾਬ ਦੇਣ ਦਿੰਦੀ।
ਦੇਖ ਭੂਆ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਭਾਈ ਅਸੀਂ ਤਾਂ ਹਜੇ ਕਰਦੇ ਨਹੀਂ। ਮੈਂ ਨਾ ਉਹਦੀ ਸਹੇਲੀ ਕੋਲੇ ਜਾ ਕੇ ਆਈ ਆਂ, ਉਹ ਰਿਸ਼ਤੇ ਕਰਾਉਂਦੀ ਐ, ਉਹ ਕਹਿੰਦੀ ਕੋਈ 40 ਸਾਲਾਂ ਦਾ, ਕੋਈ 38 ਸਾਲਾਂ ਦਾ, 35 ਸਾਲਾਂ ਦੀ ਕੁੜੀ ਐ ਜਾਂ ਮੁੰਡਾ ਭਾਲ ਕੇ ਦੇ ਦੂੰਗੀ।
ਲੈ ਭਾਈ, ਤੇ ਮੁੰਡਾ ਤਾਂ ਮੈਨੂੰ ਭਾਈ ਗੱਲਾਂ ਤਾਂ ਕਹਿੰਦਾ ਕਹਿੰਦਾ ਵੀ ਭੂਆ ਸਾਨੂੰ ਥਾਂ ਨਹੀਂ ਥਿਆਉਂਦਾ, ਤੂੰ ਕਹਿੰਦੀ ਆ ਅਸੀਂ ਕਰਦੇ ਨਹੀਂ ਹਜੇ।
ਹਾਂ। ਦੇਖ ਭੂਆ, ਬੰਦਿਆਂ ਦਾ ਕੀ ਹੁੰਦਾ, ਬੰਦੇ ਤਾਂ ਉਹੀ ਕਹਿਣ ਲੱਗ ਜਾਂਦੇ ਕੁੜੀ ਦੀ ਉਮਰ ਵੱਡੀ ਹੋ ਗਈ, ਉਮਰ ਵੱਡੀ ਹੋ ਗਈ। 35 ਸਾਲ ਕਿੰਨੀ ਕੁ ਉਮਰ ਹੈ ਫਿਰ ਸਾਡੀ ਕੁੜੀ ਦੀ?
ਪੰਜ ਸਾਲ ਤਾਂ ਭਾਈ ਨਹੀਂ, ਫੇਰ ਚੱਲ ਫੇਰ ਇਹ ਕਿਹੜਾ ਮੈਂ ਕਰਾਉਣੀ ਆ ਭਾਈ, ਫੇਰ ਇਹ ਕਿਹੜਾ ਮਾੜਾ ਥਾਂ ਗਾ, ਵਧੀਆ ਥਾਂ ਤੂੰ ਅੱਜ ਸਹੇਲੀ ਕੋਲ ਤਾਂ
ਨਾ ਫਿਰ ਪਹਿਲਾਂ ਕਿਹੜਾ ਭੂਆ ਤੂੰ ਚੰਗੇ ਦੀ ਦੱਸ ਪਾਈ ਸੀ, ਤੂੰ 60 ਸਾਲਾਂ ਦੇ ਬੁੜੇ ਦੀ ਫੋਟੋ ਲੈ ਕੇ ਆ ਗਈ ਸਾਡੇ ਘਰੇ।
ਲੈ ਕੇ ਤਾਂ ਭਾਈ ਆ ਗਈ, ਫਿਰ ਹੁਣ ਤਾਂ 30 ਕਿੱਲੇ ਵਾਹਣ ਦੇ ਨੇ।
ਦੇਖ ਭੂਆ, ਸਾਡਾ ਤੂੰ ਖਹਿੜਾ ਛੱਡ ਦੇ, ਅਸੀਂ ਆਪੇ ਕਰ ਦਿਆਂਗੇ ਆਪਦੀ ਕੁੜੀ ਦਾ। 30 ਕਿੱਲੇ ਵਾਲਿਆਂ ਦੀ ਸਾਨੂੰ ਤਾਂ ਲੋੜ ਨਹੀਂ, 30 ਕਿੱਲੇ ਵਾਲਿਆਂ ਨਹੀਂ ਪਤਾ 70 ਸਾਲਾਂ ਦੇ ਦੀ ਫੋਟੋ ਚੱਕੀ ਫਿਰਦੀ ਹੋਵੇ।
ਕੋਈ ਭਾਈ 70 ਦੀ ਨਹੀਂ, ਹੁਣ ਤਾਂ ਜਾਮਾ ਤੁਹਾਡੀ ਕੁੜੀ ਤੋਂ ਥੋੜਾ ਘਣਾ ਹੀ ਵੱਡਾ ਗਾ, ਵਧੀਆ ਮੁੰਡਾ ਬਣਾਈ ਸੋਹਣਾ ਗਾ, ਨਾ ਹੀ ਲੱਗਿਆ ਹੋਇਆਗਾ।
ਹੈਂ। ਲੱਗਿਆ ਹੋਇਆ ਨਾ 30 ਕਿੱਲੇ ਵਾਲਾ ਲੱਗਿਆ ਵੇ ਤੇ ਫਿਰ ਉਹਨੂੰ ਰਿਸ਼ਤਾ ਕਿਉਂ ਨਹੀਂ ਹੁੰਦਾ?
ਹਾਂ। ਲੈ ਰਿਸ਼ਤਾ ਭਾਈ ਹੁਣ ਆਏ ਤਾਂ ਫਿਰ 50-50 ਕਿੱਲਿਆਂ ਵਾਲੇ ਨੂੰ ਵੀ ਨਹੀਂ ਹੁੰਦਾ, ਉਹ ਵੀ ਕਰੇ ਕਰਾਈ ਤੇ ਬਣਦੇ ਨੇ।
ਕਰੇ ਕਰਾਏ ਤੋਂ ਤਾਂ ਬਣਦੇ, ਫਿਰ ਐਡੀ ਉਮਰ ਕਿਉਂ ਹੋ ਰਹੀ ਹੈ? ਉਹ ਮੁੰਡਾ ਹੈ ਕਿੰਨਾ ਉਮਰ ਦੱਸ ਪਹਿਲਾਂ ਮੈਨੂੰ।
50 ਸਾਲ ਹੈ ਭਾਈ, 50 ਸਾਲ ਦਾ।
50 ਸਾਲ?
ਹਾਂ, ਤੂੰ ਨਹੀਂ ਭਾਈ ਮੰਨਦੀ, ਮੈਂ ਦੱਸਾਂ ਗੱਲ ਹਰਪ੍ਰੀਤ, ਤੂੰ ਤਾਂ ਨੰਨਾ ਪਾਉਣ ਨੂੰ ਰਹਿਣੀ ਆ, ਮੈਂ ਕੁੜੀ ਨਾਲ ਹੀ ਭਾਈ ਗੱਲ ਕਰਦੀ ਆਂਗੀ।
ਤੇ ਕੁੜੀ ਦੇਖ, ਤੇ ਕੁੜੀ ਕਿਹਦੀ ਹੈ ਭੂਆ? ਦੇਖ ਭੂਆ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਸਾਡੇ ਘਰੇ ਨਾ ਜੀ ਸਦਕੇ ਆ ਦੇ ਨਾ ਰਾਤ ਆ। ਦੇਖ, ਕੋਈ ਜੇ ਤਾਂ ਚੱਜ ਦਾ ਮੁੰਡਾ ਹੈਗਾ, ਜੇ ਤਾਂ ਕੋਈ 40 ਸਾਲਾਂ ਦਾ, 38 ਸਾਲਾਂ ਦਾ, ਇੰਨੀ ਉਮਰ ਦਾ ਮੁੰਡਾ ਹੈਗਾ, ਫਿਰ ਤਾਂ ਅਸੀਂ ਕਰ ਦਿਆਂਗੇ, ਐਡੇ ਨੂੰ ਨਹੀਂ ਅਸੀਂ ਕਰਦੇ ਫਿਰ।
ਫੇਰ ਭਾਈ ਜੇ 50 ਸਾਲ ਦਾ ਫਿਰ ਕਿੱਡੇ ਕੁ ਵੱਡਾ ਤੁਹਾਡੀ ਕੁੜੀ ਤੋਂ? ਤੁਹਾਡੀ ਕੁੜੀ ਦੀ 35 40 ਸਾਲ ਦੀ ਉਮਰ ਹੈ, ਚਲੋ 50 ਸਾਲਾਂ ਦਾ।
35 40 ਸਾਲ ਦੀ ਨਹੀਂ ਭੂਆ, 35 ਸਾਲਾਂ ਦੀ ਹੈ।
ਤੇ ਫਿਰ ਚੱਲ 35 ਦੀ ਰੱਖ ਲਾ ਭਾਈ, ਫਿਰ ਕਿੰਨਾ ਕੁ ਵੱਡਾ ਭਾਈ ਮੁੰਡਾ?
ਤੇ ਫਿਰ ਮੁੰਡਾ ਤਾਂ 15 ਸਾਲ ਵੱਡਾ ਹੈ।
ਲੋ ਫਿਰ ਭਾਈ 15 ਸਾਲਾਂ ਦਾ ਕਿੰਨਾ ਕੁ ਫਰਕ ਹੁੰਦਾ ਹੈਗਾ?
ਦੇਖ ਲਾ ਭੂਆ, ਤੂੰ ਤਾਂ ਹੀ ਕਹਿੰਦੀ ਆ ਕਿ 15 ਸਾਲਾਂ ਦਾ ਨਾ, ਹੁਣ ਕਿੰਨਾ ਕਾਦਰ ਕੇ ਆਈਆਂ ਇਹਨਾਂ ਨਾਲ, ਇਹਨਾਂ ਨਾਲ ਕੀ ਕੁਛ ਕਰਕੇ ਆਈਆਂ?
ਕੁਛ ਨਹੀਂ ਆਦਰਿਆ ਭਾਈ, ਮੈਂ ਤਾਂ ਪਤਾ ਨਹੀਂ ਅਗਲਾ ਭਾਈ ਜਵਾਨੀ ਭਰ ਪਾਊਗਾ ਕਿ ਨਾ ਪਾਊ, ਉਹਨੇ ਭਾਈ ਮੇਰੇ ਕਿਰਾਏ ਭਾੜੇ ਲੱਗ ਜਾਂਦੇ ਨੇ।
ਦੇਖ ਭੂਆ, ਇਹ ਗੱਲਾਂ ਤਾਂ ਤੂੰ ਛੱਡ ਦੇ, ਉਹ ਤਾਂ ਮੈਂ ਪਤਾ ਕਰਿਆ ਪਹਿਲਾਂ ਵਾਲਿਆਂ ਨਾਲ ਤੂੰ ਦੋ ਤੋਲੇ ਕਰੇ ਸੀ ਸਿਉਨੇ ਦੇ।
ਕੋਈ ਨਹੀਂ ਭਾਈ ਦੋ ਤੋਲੇ ਕਰੇ, ਤੈਨੂੰ ਕਿਉਂ ਕੌਣ ਕਹਿੰਦਾ ਭਾਈ ਦੋ ਤੋਲੇ ਕਰੇ ਨੇ?
ਲੈ ਮੈਨੂੰ, ਮੈਂ ਜਾ ਕੇ ਆਈ ਆਂ, ਜਿਹੜੀਆਂ ਹੋਰ ਰਿਸ਼ਤੇ ਕਰਾਉਂਦੀਆਂ ਉਹਨਾਂ ਨੇ ਦੱਸਿਆ, ਕਹਿੰਦੀ ਦੋ ਤੋਲਿਆਂ ਤੋਂ ਘੱਟ ਘੱਟ ਤਾਂ ਲੈਂਦੀ ਨਹੀਂ।
ਉਹ ਪੁੱਤ ਜਾਣ ਕੇ ਗੱਪ ਮਾਰਦੀਆਂ, ਉਹਨਾਂ ਨੂੰ ਆਇਆ ਵੀ ਅਸੀਂ ਵਿਚੋਲੇ ਬਣ ਜੀਏ।
ਚੱਲ ਭੂਆ, ਪਹਿਲਾਂ ਕੱਲ ਤੂੰ 60 ਸਾਲਾਂ ਵਾਲੇ ਨਾਲ ਲੈ ਕੇ ਆਈ ਸੀ, ਚੱਲ ਅੱਜ 50 ਵਾਲਾ ਵੀ ਦੇਖ ਲੈਂਦੇ ਆ, ਜੇ ਤਾਂ ਸਾਨੂੰ ਲੱਗਿਆ ਠੀਕ, ਮੁੰਡਾ ਸੋਹਣਾ ਹੋਇਆ ਤਾਂ ਦੇਖ ਲਾਂਗੇ, ਤੇ ਨਹੀਂ ਫਿਰ ਇਹਨੂੰ ਵੀ ਜਵਾਬ ਹੀ ਦੇਵਾਂਗੇ। ਅੱਜ ਕਰ ਲਾ ਗੱਲ ਰਾਜਵੀਰ ਨਾਲ।
ਆ ਜਾ ਭਾਈ, ਕੁੜੀ ਨਾਲ ਹੀ ਗੱਲ ਕਰਦੀ ਆ, ਤੂੰ ਤਾਂ ਭਾਈ ਨੰਨਾ ਹੀ ਪਾਉਂਦੀ ਰਹਿਣੀ ਆਂਗੀ, ਤੇਰੇ ਤਾਂ ਭਾਈ ਕਿਤੇ ਗੱਲ ਫਿੱਟ ਨਹੀਂ ਆਉਂਦੀ ਹਰਪ੍ਰੀਤ।
ਆਹ ਨੰਨਾ ਤਾਂ ਮੈਂ ਪਾਉਂਗੀ।
ਹਰਪ੍ਰੀਤ ਤਾਂ ਕਹਿੰਦੀ ਸੀਗੀ ਮੈਂ ਆਪਦੀ ਸਹੇਲੀ ਕੋਲੇ ਜਾਨੀ ਆ, ਇਹ ਤਾਂ ਭੂਆ ਨਾਲ ਹੀ ਤੁਰੀ ਆਉਂਦੀ ਆ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਬਹਿ ਜਾਓ ਭੂਆ ਜੀ।
ਬੈਠੀ ਪੁੱਤ, ਬੈਠੀ।
ਹੋ ਗਈ ਭੂਆ ਰਿਸ਼ਤੇ ਦੀ ਗੱਲ ਪੱਕੀ?
ਪੁੱਤ ਉਹ ਤਾਂ ਕਾਹਨੂੰ ਹੋਈ ਆ ਪੱਕੀ, ਕਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਪਾਈ ਸੀ ਉਹ ਤਾਂ ਹਰਪ੍ਰੀਤ।
ਆਏ ਕੀ ਹੋ ਗਿਆ ਭੂਆ, ਉਹਨਾਂ ਨੇ ਜਵਾਬ ਦਿੱਤਾ?
ਪੁੱਤ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ, ਤੇਰਿਆਂ ਨਹੀਂ ਜਵਾਬ ਦਿੱਤਾ ਗਾ, ਭੈਣ ਭਾਈ ਨੇ, ਤੇਰੀ ਭਰਜਾਈ ਨੇ, ਤੇਰੇ ਭਰਾ ਨੇ।
ਇਹ ਤਾਂ ਨਾ ਹੀ ਕਰਦੀ ਆ, ਜਦੋਂ ਵੀ ਭੂਆ ਮੇਰਾ ਕਿਤੇ ਚੱਜ ਦੇ ਥਾਂ ਰਿਸ਼ਤਾ ਹੋਣ ਲੱਗਦਾ ਨਾ, ਉੱਥੇ ਹੀ ਜਵਾਬ ਦੇ ਦਿੰਦੀ ਆ।
ਬਥੇਰਾ ਸੋਹਣਾ ਥਾਂ ਸੀ ਭਾਈ, ਉਹ ਵੀ ਬਥੇਰਾ ਸੋਹਣਾ ਥਾਂ ਸੀ, ਵਧੀਆ ਜਗ੍ਹਾ ਸੀ, ਵਧੀਆ ਥਾਂ ਸੀ, ਸਾਰਾ ਕੁਝ ਵਧੀਆ ਸੀ।
ਨਾਲੇ ਵਧੀਆ ਜਵਾਕ ਸੀ ਉਹਦੇ।
ਹਾਂ, ਤੇ ਹੁਣ ਦੇਖ ਭਾਈ, ਹੁਣ ਹੋਰ ਰਿਸ਼ਤਾ ਭਾਲਿਆ। ਮੈਂ ਤਾਂ ਜਾਊਂ ਇੱਥੋਂ ਗਈ ਆਂ, ਮੈਂ ਤਾਂ ਘਰੇ ਕੰਮ ਤੇ ਹੱਥ ਨਹੀਂ ਲਾਇਆ, ਮੈਂ ਤਾਂ ਰਿਸ਼ਤੇ ਭਾ ਤੇਰੀ ਖਾਤਰ ਭਾਲਦੀ ਫਿਰਦੀ ਆਂਗੀ।
ਫਿਰ ਹੁਣ ਵਾਲਾ ਕਿਵੇਂ ਆ ਭੂਆ?
ਹੁਣ ਆ ਵੀ ਪੁੱਤ ਵਧੀਆ ਹੈਗਾ, 30 ਕਿੱਲੇ ਵਾਹਣ ਦੇ ਨੇ, ਮੁੰਡਾ ਲੱਗਿਆ ਹੋਇਆ ਹੈਗਾ।
ਕਾਹਤੇ ਲੱਗਿਆ ਭੂਆ?
ਆਏ ਨੀ ਪੁੱਤ ਮੈਨੂੰ ਪਤਾ ਸਮਾਰ ਕੇ ਜੇ ਵੀ ਕਾਤੇ ਲੱਗਿਆ ਹੋਇਆ ਹੈਗਾ, ਵੀ ਉਹ ਲੱਗਿਆ ਹੋਇਆ ਨੌਕਰੀ ਤੇ।
ਅੱਛਾ, ਚੱਲ ਕਿਤੇ ਲੱਗਿਆ ਹੋਵੇ, ਮੈਨੂੰ ਕੀ ਆ, ਮੈਨੂੰ ਤਾਂ ਵਿਆਹ ਤੱਕ ਮਤਲਬ ਆ, ਚੱਲ ਮੇਰਾ ਵਿਆਹ ਹੋ ਜਾਊਗਾ।
ਹਾਂ, 30 ਕਿੱਲੇ ਵਾਹਣ ਦੇ ਨੇ ਤੇ ਵਧੀਆ ਵਾਹਣ ਆ, ਕੋਈ ਐ ਨੀ, ਵਧੀਆ ਝੋਨਾ ਲੱਗਦਾ ਹੈਗਾ। ਤੇ ਪੁੱਤ ਮੈਂ ਤਾਂ ਬੜਾ ਸੋਹਣਾ ਰਿਸ਼ਤਾ ਲੈ ਕੇ ਆਈ ਆਂਗੀ, ਜੇ ਹੁਣ ਮੰਨਣਗੇ।
ਲੈ ਮੰਨਣਗੇ ਕਿਉਂ ਨਾ, ਜਦੋਂ ਮੈਂ ਹਾਂ ਕਰਤੀ, ਮੈਂ ਬੈਠੀ ਆ ਮੂਹਰੇ, ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ?
ਤੂੰ ਤਾਂ ਪੁੱਤ ਉਹਨੂੰ ਵੀ ਹਾਂ ਕਰੀ ਸੀ, ਫਿਰ ਕਿਉਂ ਜਵਾਬ ਦਿੱਤਾ ਮੈਨੂੰ ਇਹਨਾਂ ਨੇ? ਦੇਖ ਮੈਨੂੰ ਹਰਪ੍ਰੀਤ ਨੇ ਕੀ ਕੀ ਕੁਛ ਬੋਲੀ, ਉਹ ਬੁੜਾ ਗਾ, ਉਹ ਵੱਡਾ ਗਾ, ਸੌਂਕਾ ਮੇਰੇ ਸੌਂਕਾ ਲੜ ਕੇ ਭੇਜਿਆ ਸੌਂਕਾ ਪੁੱਤ ਮੈਨੂੰ ਤਾਂ।
ਚੱਲ ਕੋਈ ਨਹੀਂ ਭੂਆ, ਇਹਦਾ ਤਾਂ ਦਿਮਾਗ ਘੱਟ ਹੈਗਾ, ਮੇਰਾ ਦਿਮਾਗ ਬਾਹਲਾ ਤੇਜ਼ ਹੈ ਇਹਦੇ ਨਾਲੋਂ। ਤੇ ਹੁਣ ਨਾ ਮੈਂ ਤੈਨੂੰ ਹਾਂ ਕਰਤੀ, ਰਿਸ਼ਤਾ ਕਹੇ ਜਾਂ ਮਰਜ਼ੀ ਹੋਵੇ, ਬਸ ਹੁਣ ਤੂੰ ਮੇਰਾ ਵਿਆਹ ਕਰਵਾ ਦੀ। ਜੇ ਜਵਾਬ ਦੇਣ ਲੱਗੇ ਨਾ ਇਹਨਾਂ ਨੂੰ ਤਾਂ ਮੈਂ ਆਪੇ ਹੀ ਦੇਖ ਲੂੰਗੀ।
ਨਾ ਫਿਰ ਤੂੰ ਕਹਿ ਦੇਂਗੀ ਵੀ ਮੈਂ ਤਾਂ ਉੱਥੇ ਹੀ ਕਰਾਉਂਗੀ?
ਹਾਂ, ਮੈਂ ਕਹਿ ਦੂੰਗੀ, ਮੈਂ ਰੌਲਾ ਪਾਉਣ ਲੱਗ ਜੂ, ਮੈਂ ਇਹਨਾਂ ਦਾ ਜਲੂਸ ਕੱਢ ਦੂੰ ਸਾਰੇ ਇੱਥੇ ਗਲੀ 'ਚ ਖੜ ਕੇ, ਆਪੇ ਹੀ ਹਾਂ ਕਰਨਗੇ।
ਪੱਕੀ ਗੱਲ ਹੈਗੀ? ਮੈਂ ਤਾਂ ਪੁੱਤ ਕੋ ਤੂੰ ਉਦੋਂ ਹਾਂ ਕਰਤੀ ਸੀ ਪਹਿਲਾਂ ਇਹ ਰਿਸ਼ਤੇ ਨੂੰ, ਮੈਨੂੰ ਤਾਂ ਉਦੋਂ ਵੀ ਚਾਅ ਚੜ ਗਿਆ ਸੀ। ਮੈਂ ਕਿਹਾ ਲੈ ਕਦੇ ਕੁੜੀ ਨੇ ਹਾਂ ਕਰਤੀ, ਹੁਣ ਇਹਨਾਂ ਨੂੰ ਕੀ ਮੈਂ ਕਿਹਾ ਫਲ ਪੁੱਗਦੀ ਆ ਜਵਾਬ ਦੇਣ ਦੀ। ਤੇ ਤੂੰ ਤਾਂ ਹਾਂ ਕਰਤੀ, ਉਹਨਾਂ ਨੇ ਮੈਨੂੰ ਜਵਾਬ ਦੇਤਾ।
ਪਹਿਲਾਂ ਨਾ ਭੂਆ ਮੈਨੂੰ ਚੱਜ ਨਹੀਂ ਸੀਗਾ, ਹੁਣ ਤਾਂ ਮੈਨੂੰ ਸਾਰਾ ਪਤਾ ਲੱਗ ਗਿਆ। ਹੁਣ ਜੇ ਇਹਨਾਂ ਨੇ ਜਵਾਬ ਦਿੱਤਾ, ਮੇਰੀਆਂ ਸਹੇਲੀਆਂ ਨੇ ਮੈਨੂੰ ਕਈ ਤਰੀਕੇ ਦੱਸਿਆ, ਮੈਂ ਸਾਰੇ ਵਰਤ ਕੇ ਦੇਖ ਲੂੰਗੀ।
ਚੱਲ ਭਾਈ ਫਿਰ ਤਾਂ ਵਧੀਆ ਸੌਂਕਾ ਮੇਰੀ ਵੀ ਮਿਹਨਤ ਪੱਲੇ ਪਾਈ ਜੇ ਮੈਂ ਵੀ ਕਿਰਾਏ ਭਾੜੇ ਦੇਖ ਭਰ ਕੇ ਆਉਣੀ ਆਂਗੀ। ਇੱਥੋਂ ਮੈਨੂੰ ਸੌਂਕਾ ਉਹ ਜਵਾਬ ਦੇ ਕੇ ਭੇਜ ਦਿੰਦੇ ਨੇ, ਸੌਂਕਾ ਮੇਰਾ ਚਿੱਤ ਖਰਾਬ ਹੋ ਜਾਂਦਾ ਹੈਗਾ।
ਇਹਨਾਂ ਨੂੰ ਤਾਂ ਹੀ ਨਹੀਂ ਪਤਾ ਹੈਗਾ ਵੀ ਵਿਚਾਰੀ ਭੂਆ ਤਾਂ ਭਕਾਈ ਕਰਦੀ ਫਿਰਦੀ ਆ ਵੀ ਅਸੀਂ ਹਾਂ ਕਰ ਦਈਏ।
ਤੂੰ ਤਾਂ ਭਾਈ ਹਾਂ ਕਰ ਦਿੰਦੀ ਆ, ਕੋਤਾ ਨਾ ਹਰਪ੍ਰੀਤ ਹੀ ਨਹੀਂ ਹਾਂ ਕਰਦੀ, ਮੁੰਡਾ ਵੀ ਹਾਂ ਕਰ ਦਿੰਦਾ ਹੈਗਾ।
ਪਤਾ ਨਹੀਂ ਬੇ ਉਹ ਭੂਆ ਕੀ ਕਹਿੰਦੀ ਸੀ, ਮੈਂ ਤੈਨੂੰ ਹੋਰ ਹੀ ਕੁਛ ਕਹਿਤਾ ਸੀ। ਪਤਾ ਨਹੀਂ ਇਹਨੂੰ ਤਾਂ ਕੀ ਮਚੇਵਾਂ ਦਾ, ਜਦੋਂ ਮੇਰੇ ਵਿਆਹ ਦੀ ਗੱਲ ਤੋਰਦੀ ਆ ਨਾ, ਉਹਦੀ ਮੱਥੇ ਤੇ ਔੜੀਆਂ ਪਾ ਲੈਂਦੀ ਆ।
ਮੈਂ ਤਾਂ ਜਣੇ ਕੁੱਤਾ ਪੁੱਤ ਤੇਰੇ ਕੰਮ ਦਾ ਵੀ ਲਾਲਚ ਕਰਦੀ ਹੋਊਗੀ, ਮੈਨੂੰ ਤਾਂ ਐਂ ਸ਼ੱਕ ਲੱਗਦਾਗਾ।
ਹਾਂ, ਤਾਂ ਹੀ ਨਹੀਂ ਮੇਰਾ ਵਿਆਹ ਕਰਦੀ ਵੀ ਜੇ ਰਾਜਵੀਰ ਦਾ ਵਿਆਹ ਕਰਤਾ ਤੇ ਫਿਰ ਕੰਮ ਕੌਣ ਕਰੂਗਾ।
ਗੱਲ ਪੱਕੇ ਤੇਰੇ ਕੰਮ ਦਾ ਸੁੱਖ ਤੱਕਦੀ ਆ ਪੁੱਤ ਇਹ। ਕਿਸੇ ਨੂੰ ਆਏ ਆ ਵੀ ਜੇ ਆਪਾਂ ਵੱਡੇ ਘਰ ਵਿਆਹ ਦੀ ਕੋਈ 30 ਕਿੱਲੇ ਬਹਾਨੇ ਜਾਂ 20 ਕਿੱਲੇ ਬਹਾਨੇ ਨੇ, ਵੀ ਕਿਤੇ ਚਾਰ ਪੈਸੇ ਨਾ ਲਾਉਣੇ ਪੈ ਜਾਣ।
ਹਾਂ, ਪਤੀ ਆ ਮੈਨੂੰ ਸਾਰਾ। ਨਹੀਂ, ਮੈਨੂੰ ਕੋਈ ਕਾਹਲ ਨਹੀਂ ਸੀ ਵਿਆਹ ਦੀ। ਹੁਣ ਪਤਾ ਮੈਨੂੰ ਕਿਉਂ ਕਾਹਲ ਆ? ਮੇਰੀਆਂ ਸਹੇਲੀਆਂ ਐ ਕਹਿੰਦੀਆਂ ਨੇ ਸਾਰੀਆਂ ਵੀ ਛੇਤੀ ਛੇਤੀ ਰਾਜਵੀਰ ਵਿਆਹ ਕਰਾ ਲੈ, ਤੇਰੀ ਭਰਜਾਈ ਤਾਂ ਤੈਨੂੰ ਇੱਥੇ ਹੀ ਮਾਰ ਦੂਗੀ। ਸਾਰੀਆਂ ਕੁੜੀਆਂ ਆਪੋ ਆਪਦੇ ਘਰੇ ਗਈਆਂ ਵਿਆਹ ਕਰਾ ਕੇ।
ਹੋਰ ਭਾਈ ਹੁਣ ਤਾਂ ਅਗਲਾ ਕੁੜੀ ਨੂੰ ਉਹਦੀ ਵਿਆਹ ਦਿੰਦਾਗਾ, ਤੇਰੀ ਐਡੀ ਵੱਡੀ ਉਮਰ 35 ਸਾਲ ਦੀ ਕਰੀ ਪਈ ਆ ਦੇਖ।
ਤੇ ਹੋਰ ਹੁਣ ਇਹ ਤਾਂ ਮੈਥੋਂ ਕੰਮ ਹੀ ਕਰਾਈ ਜਾਂਦੀ ਆ, ਨਾਲੇ ਮੈਨੂੰ ਐਂ ਵੀ ਕਹਿੰਦੀਆਂ ਨੇ ਤੈਨੂੰ ਨੌਕਰਨੀ ਬਣਾ ਕੇ ਰੱਖ ਲੂਗੀ ਘਰੇ।
ਚੱਲ ਕੋਈ ਨਾ ਫੇਰ ਹੁਣ ਤੂੰ ਬੋਲ ਮਾਰ ਹਰਪ੍ਰੀਤ ਨੂੰ, ਆਪਾਂ ਪੁੱਛ ਕੇ ਫੇਰ ਉਹਨੂੰ।
ਚੱਲ ਮੈਂ ਮਾਰਦੀ ਆ ਬੋਲ।
ਨਹੀਂ ਸੱਦ ਕੇ ਲਿਆ।
ਚੱਲ ਮੈਂ ਸੱਦ ਕੇ ਲਿਆਉਣੀ ਆ ਭੂਆ, ਤੂੰ ਇੱਥੇ ਹੀ ਬਹਿ ਜਾ, ਚਾਹ ਲੈ ਕੇ ਆਉਣੀ ਆ ਮੈਂ ਤੇਰੇ ਵਾਸਤੇ।
ਲਿਆ ਸੱਦ ਕੇ। ਚੰਗਾ ਬੈਠੀ ਆ ਭਾਈ। ਚੱਲ ਕੁੜੀ ਤਾਂ ਹੁਣ ਮੰਨਦੀ ਹੈਗੀ, ਹੁਣ ਤਾਂ ਮੈਨੂੰ ਵੀ ਐਂ ਜੇ ਲੱਗਦਾ ਹੈਗਾ ਵੀ ਕੰਮ ਮੇਰਾ ਵਿਚੋਲਪਣੇ ਦਾ ਬਣੂਗਾ। ਚੱਲ ਮੈਂ ਵੀ ਉੱਥੋਂ ਭੱਜੀ ਆਈ ਆਂਗੀ, ਉਹਨਾਂ ਨਾਲ ਵਿਚੋਲਪਣਾ ਆਦਰ ਕੇ ਆਈ ਆਂ, 2-2.5 ਤੋਲੇ ਆਦਰ ਕੇ ਆਈ ਆਂ, ਕੀ ਪਤਾ ਤਿੰਨ ਹੀ ਦੇ ਦੇਣ। ਚੱਲ ਜੇ ਕੰਮ ਬਣ ਜੇ, ਮੈਨੂੰ ਤਾਂ ਚਾਅ ਚੜ ਜੇ, ਮੈਂ ਤਾਂ ਖੁਸ਼ ਹੋ ਕੇ ਜਾਵਾਂ।
ਹਾਂ ਹਾਂ,
ਭਾਬੀ, ਚਾਹ ਬਣਾ ਲਈ ਭੂਆ ਵਾਸਤੇ?
ਚਾਹ ਤਾਂ ਬਣੀ ਜਾਂਦੀ ਹੈ ਤੇਰੀ ਪੀਏ।
ਤੇ ਮੈਂ ਨਾ ਐਂ ਕਹਿੰਦੀ ਸੀ, ਉਦੋਂ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਦੇਖ ਵੀ ਇਸ ਵਾਰੀ ਮੈਂ ਨਾ ਨਹੀਂ ਕਰਦੀ ਤੇ ਭੂਆ ਨੂੰ ਹਾਂ ਕਰ ਦੇ, ਰਿਸ਼ਤਾ ਬਾਲਾ ਵਧੀਆ ਮੁੰਡਾ ਲੱਗਿਆ ਹੋਇਆ।
ਹਾਂ,
ਨਾਲੇ ਕੀ ਕਹਿੰਦੀ ਸੀ ਭੂਆ, 30 ਕਿੱਲੇ ਜ਼ਮੀਨ ਦੇ ਐ।
ਤੇ ਫਿਰ 30 ਕਿੱਲੇ ਤਾਂ ਹੈਗਾ, ਮੁੰਡਾ 50 ਸਾਲਾਂ ਦਾ ਹੈ।
ਚੱਲ ਕੋਈ ਨਾ, 50 ਦਾ ਹੋਵੇ 60 ਦਾ ਹੋਵੇ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਤੇ ਹੁਣ ਹਾਂ ਕਰਦੀ ਨਹੀਂ, ਤਰੀਕੇ ਮੇਰੇ ਕੋਲੇ ਹੋਰ ਵੀ ਬਹੁਤ ਆ। ਜੇ ਤੂੰ ਜਵਾਬ ਦਿੱਤਾ, ਮੈਨੂੰ ਸਾਰਾ ਪਤਾ ਵੀ ਤੂੰ ਜਾਣ ਕੇ ਜਵਾਬ ਦਿੰਨੀ ਆ।
ਤੈਨੂੰ ਕਿਹਨੇ ਕਹਤਾ ਮੈਂ ਜਾਣ ਕੇ ਜਵਾਬ ਦਿੰਦੀ ਆ? ਮੈਂ ਨਹੀਂ ਦਿੰਦੀ ਜਾਣ ਕੇ ਜਵਾਬ, ਮੈਂ ਤੇਰਾ ਚੰਗੇ ਘਰ ਕਰਨਾ ਚਾਹੁੰਦੀ ਆ ਕਮਲੀਏ।
ਆ ਜਿੱਦੇ ਦੀ ਮੇਰੇ ਰਿਸ਼ਤੇ ਦੀ ਗੱਲ ਚੱਲੀ ਆ ਨਾ, ਉਧਰ ਹੀ ਤਾਂ ਤੂੰ ਹੀ ਮੱਚੀ ਸੜੀ ਰਹਿਨੀ ਆ।
ਤੈਨੂੰ ਕਿਹਨੇ ਕਹਤਾ? ਤੈਨੂੰ ਕੁਛ ਕਿਹਾ?
ਸਾਰੇ ਹੀ ਪਤਾ ਮੈਨੂੰ। ਤੇ ਹੁਣ ਮੈਂ ਤੈਨੂੰ ਦੱਸ ਦਿੰਨੀ ਆ ਦੂਜਾ ਤਰੀਕਾ, ਗੋਲੀਆਂ ਨਾ ਢੋਲ ਕੋਲੇ ਪੰਗਾ ਕਣਕ ਵਾਲੇ ਕੋਲੇ ਤੇ ਸਾਰੀਆਂ ਖਾ ਜੂ ਚੱਕ ਕੇ ਜੇ ਜਵਾਬ ਦਿੱਤਾ ਭੂਆ ਨੂੰ।
ਕਿਉਂ ਪੱਕਾ ਹੀ ਮਰੀ ਜਾਨੀ ਐ? ਭੂਆ ਬੈਠੀ ਐ, ਭੂਆ ਨੂੰ ਜੇ ਸੁਣ ਗਿਆ ਔਰ ਆ ਰਿਸ਼ਤੇ ਤੋਂ ਵੀ ਜਾਵੇਂਗੀ, ਮੈਂ ਤੈਨੂੰ ਦੱਸਾਂ।
ਭੂਆ ਨੂੰ ਤਾਂ ਉੱਚਾ ਸੁਣਦਾ। ਨਹੀਂ।
ਦੇਖ ਭਾਈ, ਕਣਕ ਵਾਲੀਆਂ ਗੋਲੀਆਂ ਉੱਥੇ ਹੀ ਪਈਆਂ ਰਹਿਣ ਦੇ, ਗੋਲੀਆਂ ਨਾ ਛੇੜੀ। ਜਿਵੇਂ ਕਹੇਂਗੀ ਉਵੇਂ ਕਰ ਦਿਆਂਗੇ। ਮੇਰੇ ਕੋਲੋਂ ਤਾਂ 50 ਵਾਲੇ ਨਾ ਕਰਾ ਲਾ, ਭਾਵੇਂ 60 ਵਾਲੇ ਨਾ ਕਰਾ ਲਾ, ਜਿਹੜੇ ਨੂੰ ਕਹੇਂਗੇ ਅਸੀਂ ਤਾਂ ਉੱਥੇ ਹੀ ਕਰ ਦਿਆਂਗੇ।
ਜਾ ਜਾ ਕੇ ਫਿਰ ਹਾਂ ਕਰ ਭੂਆ ਨੂੰ, ਨਾਲੇ ਚਾਹ ਫੜਾ ਦੇ।
ਚਲ ਠੀਕ ਹੈ, ਮੈਂ ਭੂਆ ਨੂੰ ਹਾਂ ਕਰ ਦਨੀ ਆ, ਹਾਂ ਹੀ ਕਰਨੀ ਹੈ।
ਬਾਈ ਨੂੰ ਵੀ ਸਮਝਾ ਦੀ ਚੰਗੀ ਤਰ੍ਹਾਂ ਇਹ ਗੱਲ ਵੀ ਉਹ ਵੀ ਹਾਂ ਹੀ ਕਰੇ, ਉਹ ਨਾ ਕਿਤੇ ਹੁਣ ਜਵਾਬ ਦੇ ਦੇ, ਕਿਤੇ ਉਹਨੂੰ ਸਿਖਾ ਦੇ ਵੀ ਮੈਂ ਤਾਂ ਹਾਂ ਕਰ ਦਿੰਨੀ ਆ, ਤੂੰ ਨਾ ਕਰ ਦੇ।
ਮੈਂ ਫੋਨ ਲਾ ਕੇ ਪੁੱਛ ਲੂੰ ਤੇਰੇ ਬਾਈ ਨੂੰ ਵੀ ਉੱਥੇ ਜਿਹੜਾ ਦੇਖਣ ਗਿਆ ਸੀ ਕਿਵੇਂ ਰਿਹਾ ਥਾਂ।
ਹਾਂ, ਆਹੋ, ਪੁੱਛ ਲਈ ਬਾਈ ਨੂੰ ਸਾਰਾ ਫੋਨ ਲਾ ਕੇ।
ਹਾਂ ਆਹੋ, ਪੁੱਛ ਲੂੰਗੀ ਨਾ ਤੇ ਮੈਂ ਤੇਰੇ ਬਾਈ ਨੂੰ ਦੱਸ ਦੂੰਗੀ ਵੀ ਭੂਆ ਹੋਰ ਰਿਸ਼ਤਾ ਲੈ ਕੇ ਆਈ ਹੈ।
ਠੀਕ ਹੈ, ਚੰਗਾ।
ਹਾਂ, ਨਹੀਂ ਤੇਰੇ ਬਾਈ ਹਾਂ ਕਰ ਦੂੰ ਨਾ ਮੈਂ ਹਾਂ ਕਰ ਦੂੰ, ਤੂੰ ਕੋਈ ਹਰਕਤ ਨਾ ਕਰੀ, ਮੈਂ ਤੈਨੂੰ ਦੱਸਾਂ ਪੁੱਠੀ ਸਿੱਧੀ।
ਉਹਨਾਂ ਟਾਈਮ ਮੈਂ ਕੋਈ ਹਰਕਤ ਨਹੀਂ ਕਰਦੀ, ਜੇ ਤੁਸੀਂ ਦੇਤਾ ਜਵਾਬ ਹਰਕਤ ਤਿਆਰ ਹੀ ਹੋਊਗੀ, ਸਮਝ ਲਾ।
ਨਾ ਨਾ ਨਾ, ਜਵਾਬ ਨਹੀਂ ਦਿੰਦੇ, ਹਾਂ ਕਰਦੀ ਆ ਮੈਂ। ਚੰਗਾ ਐ ਕਰ, ਤੂੰ ਜਾ ਚਾਹ ਪਾ, ਮੈਂ ਭੂਆ ਨਾਲ ਕਰਦੀ ਆ ਗੱਲ।
ਚੰਗਾ, ਜਾ ਭੱਗ ਜਾ।
ਚਾਹ ਪਾ ਲਿਆ ਤਾਂ ਹੋਰ ਹੀ ਨਵੇਂ ਕੰਮ ਕਰਨ ਲੱਗ ਗਈ। ਇਹ ਤਾਂ ਹੁਣ ਕਹਿੰਦੀ ਮੈਂ ਤਾਂ ਕਣਕ ਵਾਲੀਆਂ ਗੋਲੀਆਂ ਪਈਆਂ, ਇੱਕ ਉਹ ਆਪ ਨਹੀਂ ਹੈਗਾ ਕਰੇ, ਇਹ ਪਤਾ ਨਹੀਂ ਅੱਜ ਕੀ ਕੀ ਚੰਦ ਚੜਾਊਗੀ। ਹੁਣ ਕਰਨਾ ਪਊ ਭੂਆ ਨੂੰ ਹਾਂ, ਮੈਂ ਤਾਂ 50 ਸਾਲਾਂ ਵਾਲੇ ਨਹੀਂ ਕਹਿਦਾ ਨਹੀਂ ਵੀ ਭੂਆ ਕਰਵਾ ਦੇ।
ਆ ਜਾ ਭਾਈ ਹਰਪ੍ਰੀਤ, ਮੈਂ ਵੀ।
ਆ ਗਈ ਭੂਆ, ਆ ਗਈ। ਤੇ ਭੂਆ ਮੈਂ ਤੈਨੂੰ ਐ ਪੁੱਛਦੀ ਸੀ ਵੀ ਤੂੰ ਕਹਿੰਦੀ ਸੀ ਮੁੰਡਾ ਲੱਗਿਆ ਕਿ ਮੁਲਾਜ਼ਮ ਹੈ, ਕੀ ਲੱਗਿਆ ਹੋਇਆ?
ਪੁੱਤ ਪ੍ਰਾਈਵੇਟ ਨੌਕਰੀ ਹੈ, ਸਰਕਾਰੀ ਦਾ ਦੇਖ ਹੈ ਨਹੀਂ, ਸਵੇਰ ਨੂੰ ਮੈਨੂੰ ਲਾਂਭਾ ਦੇਈ ਜਾਉਂਗੇ। ਤੇ ਹੈ ਮੁੰਡਾ ਪ੍ਰਾਈਵੇਟ ਭਾਈ, ਤੇ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਭਾਈ।
ਨਾ ਭੂਆ, ਬਾਹਣ ਤਾਂ 30 ਕਿੱਲੇ ਐ, ਤੇ ਉਹ ਫਿਰ ਇਹੋ ਜਿਹੀ ਨੌਕਰੀ ਕਿਉਂ ਕਰਦਾ ਸਿਕਿਉਰਿਟੀ ਗਾਰਡ ਦੀ?
ਲੈ ਨਾ ਲੈ ਪੁੱਤ, ਫਿਰ ਭਾਵੇਂ 30 ਕਿੱਲੇ ਵਾਹਣ ਦੇ ਹੈਗੇ ਨੇ, ਫਿਰ ਨੌਕਰੀ ਕੀ ਮਾੜੀ ਹੈਗੀ? ਨਾਲੇ ਆਪਦੇ ਵਾਹਣ ਕਰਦਾ, ਨਾਲੇ ਆਪਦੀ ਤਨਖਾਹ ਪਾਉਂਦਾਗਾ।
ਨਾ ਭੂਆ, ਜਦੋਂ 30 ਕਿੱਲੇ ਬਾਹਣ ਦੇ ਫਿਰ ਉਹਨੂੰ ਕੀ ਲੋੜ ਹੈ? ਉਹ ਤਾਂ ਆਹੀ 8-10 ਹਜ਼ਾਰ ਰੁਪਏ ਦਿੰਦੇ ਹੋਣਗੇ, ਤੋਂ ਵੱਧ ਤਾਂ ਦਿੰਦੇ ਨਹੀਂ।
ਤੇ ਫਿਰ ਭਾਈ 8-10 ਹਜ਼ਾਰ ਕੀ ਥੋੜਾਗਾ? ਪਾਲੀ ਸੀਰੀ ਉਹਨਾਂ ਦੇ ਕੰਮ ਕਰ ਲੈਂਦੇ ਨੇ, ਆਪ ਖੇਤੀ ਦਾ ਮੁੰਡਾ ਘੱਟ ਕਰਦਾ ਕੰਮ ਤੇ ਆ ਬਸ ਆਪਦੀ ਨੌਕਰੀ ਪਾ ਲੈਂਦਾਗਾ।
ਨੌਕਰੀ ਤਾਂ ਪਾ ਲੈਂਦਾ ਹੈ, ਤੇ ਫਿਰ ਜਦੋਂ ਇੰਨਾ ਬਾਹਣ ਹੈ, ਕਾਰਨ ਕੀ ਹੈ ਭੂਆ? ਕੋਈ ਕਾਰਨ ਤਾਂ ਹੋਊਗਾ ਭੂਆ, ਤੂੰ ਨਹੀਂ ਦੱਸ ਦੇ, ਕੱਲ ਨੂੰ ਵੀ ਪਤਾ ਲੱਗਣੀ ਲੱਗਣਾ ਗੱਲ ਦਾ।
ਭਾਈ ਦੇਖ, 10 ਕਿੱਲਿਆਂ ਤਾਂ ਉਹਨਾਂ ਦੇ ਝੋਨਾ ਲੱਗਦਾ, ਹਰਪ੍ਰੀਤ ਮੇਰੀ ਸੁਣ ਲੈ ਗੱਲ।
ਹਾਂ।
ਤੇ ਭਾਈ 10 ਕਿੱਲੇ ਥੋੜੇ ਜਿਹੇ ਉਹਨਾਂ ਨੇ ਨਾ ਉੱਚੇ ਨੇ ਤੇ ਚੱਕਵਾਂ ਪਾਣੀ ਲੱਗਦਾ, ਬਰਾਨੀ ਨੇ ਥੋੜਾ ਜਿਹਾ।
ਨਾ ਕਿੱਲੇ ਤਾਂ ਭੂਆ ਤੂੰ 30 ਕਹੀ ਜਾਂਦੀ ਸੀ, ਹੁਣ ਤੂੰ ਕਹਿੰਦੀ 10 ਕਿੱਲੇ ਉੱਚੇ ਨੇ, 10 ਕਿੱਲਿਆਂ 'ਚ ਜੀਰੀ ਹੁੰਦੀ ਹੈ, ਤੇ 10 ਕਿੱਲੇ ਕਿੱਧਰ ਗਏ?
10 ਕਿੱਲੇ ਭਾਈ ਥੋੜੇ ਜਿਹੇ ਬਸ ਬਰਾਨੀ ਨੇ ਫੇਰ।
ਅੱਛਾ ਠੀਕ ਹੈ, 10 ਕਿੱਲਿਆਂ 'ਚ ਹੁੰਦੀ ਹੈ ਜੀਰੀ, 10 ਕਿੱਲਿਆਂ 'ਚ ਲੱਗਦਾ ਚੱਕਵਾਂ ਪਾਣੀ, ਤੇ 10 ਕਿੱਲੇ ਤਾਂ ਫਿਰ ਖੜੀ ਮੰਨ।
ਹਾਂ ਹਾਂ, ਚੱਕਵਾਂ ਪਾਣੀ। ਨਾ ਖੜੇ ਤਾਂ ਭਾਈ ਕਿਉਂ ਨੇ, ਸਰੋਂ ਸੁਰੋਂ ਵਧੀਆ ਬੀਜਦੀ ਐ।
ਹਾਂ ਅੱਛਾ, ਟਿੱਬੇ ਨਾ, ਤੂੰ ਸਿੱਧਾ ਕਹਿ ਦੇ ਭੂਆ ਵੀ ਬਾਹਣ ਟਿੱਬਿਆਂ ਦਾ।
ਹਾਂ, ਟਿੱਬੇ ਭਾਈ ਹੁਣ ਤਾਂ ਰੇਤੇ ਦਾ ਮੁੱਲ ਹੈ ਹਰਪ੍ਰੀਤ, ਤੈਨੂੰ ਪਤਾ ਹੁਣ ਬਾਣਾ ਦੀ ਕੀ ਕੀਮਤ ਹੋਈ ਪਈ ਹੈਗੀ।
ਬਾਣਾਂ ਦੀ ਕੀਮਤ ਦਾ, ਬਾਣਾਂ ਦੀ ਕੀਮਤ ਉਹਨਾਂ ਦੀ ਹੈ ਦੇਖ ਭੂਆ ਜਿਹੜਿਆਂ 'ਚ ਜੀਰੀ ਲੱਗਦੀ ਹੈ, ਝੋਨੇ ਵਾਲੇ ਬਾਣਾਂ ਦੀ ਕੀਮਤ ਹੈ, ਟਿੱਬਿਆਂ ਦੀ ਕੀਮਤ ਨਹੀਂ ਹੈਗੀ ਕਿਤੇ।
ਟਿੱਬੇ ਕਿਉਂ ਨੇ? ਕੀਮਤ ਕਿਉਂ ਨਹੀਂ ਭਾਈ ਟਿੱਬਿਆਂ ਦੀ? ਹੁਣ ਤਾਂ ਤੈਨੂੰ ਪਤਾ ਹੀ ਨਹੀਂ ਕਿੱਥੇ ਕਿੱਥੇ ਕੋਈ ਵਾਹਣ ਮਾੜਾ ਜਿਹਾ ਆ ਜਾਂਦਾਗਾ ਤੇ ਕਿੰਨੀ ਆਮਦਨ ਪੈਂਦੀ ਆ ਵਾਹਣ ਦੀ।
ਅੱਛਾ, ਤੇ ਚੱਲ ਭੂਆ ਮੰਨ ਲੈਂਦੇ ਆ, ਜਿਵੇਂ ਤੂੰ ਦੱਸਿਆ ਹੈਗਾ ਉਵੇਂ ਹੋਵੇ ਰਿਸ਼ਤਾ ਨਾ, ਫਿਰ ਐਂ ਕਰਾਂਗੇ, ਇਹਦਾ ਬਾਈ ਕੇਰਾਂ ਜਾ ਕੇ ਦੇਖ ਕੇ ਆਊਗਾ ਭਾਈ।
ਚੱਲ ਭਾਈ ਦੇਖ ਆਊਗਾ। ਤੂੰ ਤਾਂ ਵੀ ਤੇਰੇ ਗੱਲ ਤੇ ਐਂ ਕਰ ਲੈਨੀ ਆ, ਫਿਰ ਤੁਹਾਡੀ ਕੁੜੀ ਕਿਹੜਾ 12 ਸਾਲਾਂ ਦੀ ਆ? ਤੂੰ ਹਰੇਕ ਗੱਲ ਤੇ ਆ ਕੇ ਹੱਡਾ ਲਾ ਕੇ ਖੜ ਜਾਂਦੀ ਆ ਕਿ ਆਈ ਨਹੀਂ ਆਈ ਨਹੀਂ।
ਲੈ 12 ਸਾਲਾਂ ਦੀ ਨਹੀਂ ਹੁਣ ਕੁੜੀ, ਫਿਰ ਹੁਣ ਕੁੜੀ ਨੂੰ ਐਂ ਦੱਸ, ਕੁੜੀ ਤਾਂ ਹੁਣ ਉਹੀ ਗੱਲ ਮਗਰ ਲੱਗੀ ਫਿਰਦੀ ਐ। ਉਹਨੂੰ ਤਾਂ ਕੇਰਾਂ ਜਦੋਂ ਪਤਾ ਲੱਗਾ ਵੀ ਮੇਰਾ ਵਿਆਹ ਹੁੰਦਾ, ਉਹਨੂੰ ਤਾਂ ਵਿਆਹ ਦੀ ਚਾਅ ਹੋਇਆ ਪਿਆ, ਉਹਨੂੰ ਤਾਂ ਐ ਬਸ ਚੂੜਾ ਪਾ ਲਾ, ਲਹਿੰਗਾ ਪਾ ਲਾ, ਹੋਰ ਤਾਂ ਉਹਨੂੰ ਕੋਈ ਅਕਲ ਨਹੀਂ।
ਫੇਰ ਭਾਈ ਹੁੰਦਾ ਹੀ ਐ ਜਵਾਕਾਂ ਨੂੰ ਚਾਅ, ਹੁਣ ਕੁੜੀਆਂ ਨੂੰ ਹੋਣਾ ਹੀ ਆ ਭਾਈ।
ਹਾਂ ਹਾਂ,
ਉਮਰ ਵੀ ਉਹਦੀ ਬਹੁਤ ਹੋਈ ਪਈ ਆ, ਹੁਣ ਉਹਨੂੰ ਵੀ ਆਏ ਆ ਵੀ ਜੇ ਕਿਤੇ ਮੇਰਾ ਨਾ ਬਣਿਆ ਫੇਰ ਮੈਨੂੰ ਇੱਥੇ ਕੁਮਾਰੀ ਰੱਖ ਲੈਣਗੇ। ਉਹ ਵੀ ਭਾਈ ਡਰਦੀ ਐ ਜਵਾਕੜੀ।
ਚੱਲ ਕੋਈ ਨਹੀਂ ਭੂਆ, ਜਦੋਂ ਮੈਂ ਤੈਨੂੰ ਕਹਿ ਤਾ ਵੀ ਅੱਜ ਇੱਕ ਤਾਂ ਉਹਦਾ ਬਾਈ ਦੇਖਣ ਗਿਆ ਹੋਇਆ ਰਿਸ਼ਤਾ, ਕਿਸੇ ਨੇ ਹੋਰ ਦੱਸ ਪਾਈ ਸੀ।
ਅੱਛਾ, ਹੋਰ ਪਾਸੇ ਗਿਆ ਹੋਇਆ ਭਾਈ ਦੇਖਣ।
ਹਾਂ, ਹੋਰ ਪਾਸੇ ਗਿਆ ਹੋਇਆ।
ਦੇਖ ਲੈ ਭਾਈ, ਮੈਨੂੰ ਤੁਸੀਂ ਜਵਾਬ ਦੇਤਾ ਕਦੋਂ ਮੈਂ ਪਹਿਲਾਂ ਰਿਸ਼ਤਾ ਲੈ ਕੇ ਆਈ, ਹੁਣ ਇੱਧਰ ਜੱਕ ਦੇ ਨਹੀਂ ਵਗ ਗਿਆ ਦੇਖਣ।
ਦੇਖ ਭੂਆ, ਮੈਨੂੰ ਤਾਂ ਉਸ ਗੱਲ ਦਾ ਪਤਾ ਵੀ ਨਹੀਂ ਵੀ ਕਿੰਨਾ ਵਾਹਣ ਹੈ, ਕਿਵੇਂ ਮੁੰਡਾ ਹੈ। ਉਹ ਤਾਂ ਕੋਈ ਉਹਦਾ ਲਿਹਾਜੀ ਦਿਖਾਉਂਦਾ ਹੈ। ਕੋਈ ਮੁੰਡਾ ਆਇਆ ਸੀ, ਉਹ ਨਾਲ ਹੀ ਚੜਾ ਕੇ ਲੈ ਗਿਆ ਉਹਨੂੰ। ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਆਏ ਤੋਂ ਗੱਲ ਹੋਊਗੀ।
ਚੱਲ ਕੋਈ ਨਾ ਭਾਈ, ਮੈਂ ਤਾਂ
ਹਾਂ, ਜੇ ਤਾਂ ਦੇਖ ਉਧਰ ਫਿੱਟ ਆ ਗਿਆ ਸਾਡੇ ਥਾਂ ਚੰਗਾ ਹੋਇਆ, ਫਿਰ ਤਾਂ ਦੇਖ ਭੂਆ ਮੈਂ ਤੈਨੂੰ ਕਹਿ ਨਹੀਂ ਸਕਦੀ ਪੱਕਾ, ਤੇ ਜੇ ਉਧਰ ਨਾ ਹੋਇਆ ਫਿਰ ਆ ਤੇਰਾ ਦੇਖ ਲਾਂਗੇ 50 ਸਾਲਾਂ ਵਾਲਾ।
ਉਧਰ ਕੀ ਪਤਾ ਭਾਈ, ਉਹੀ ਗੱਲ ਵਾਂਗੂ ਮੇਰੇ ਨਾਲ ਅੱਧੀ ਨਹੀਂ ਬੜੇ ਗੱਲ ਚ, ਤੇ ਮੈਂ ਤਾਂ ਤੈਨੂੰ ਦੁੱਗਣਾ ਤਿੱਗਣਾ ਵਾਹਣ ਦਿਖਾਉਣੀ ਆ, ਦੁੱਗਣਾ ਤਿੱਗਣਾ ਤੈਨੂੰ ਸਭ ਕੁਝ ਦਿਖਾਉਣੀ ਆ। ਇਹੋ ਜਿਹੀ ਸੋਹਣੀ ਕੋਠੀ ਆ ਉਹਨਾਂ ਦੇ, ਕੋਈ ਨਹੀਂ ਤੈਨੂੰ ਸਾਡੇ ਰਿਸ਼ਤੇ ਨੂੰ ਆਉਂਦਾ। ਮੈਂ ਹੀ ਮੁੜ ਮੁੜ ਆਈ ਜਾਂਦੀ ਆ, ਨਾ ਤੁਸੀਂ ਮੈਨੂੰ ਲੜ ਕੇ ਭੇਜ ਦਿੰਦੀ ਆ ਭਾਈ ਤੂੰ।
ਭੂਆ ਲੜਨ ਵਾਲੀਆਂ ਗੱਲਾਂ ਕਰਦੀ ਐ। ਕੱਲ ਥੋੜਾ ਜਿਹਾ ਨਾ ਮੈਨੂੰ ਗੁੱਸਾ ਆ ਗਿਆ, ਉਹਦੀ ਤਾਂ ਚਿੱਟੀ ਤਾਂ ਦਾੜੀ ਸੀ, ਐਡੇ ਬੁੜੇ ਦੀ ਤੂੰ ਫੋਟੋ ਚੱਕੀ ਫਿਰਦੀ ਸੀ। ਭਲਾ ਐ ਕਿਵੇਂ ਕਰ ਦਈਏ ਕੁੜੀ ਦਾ ਰਿਸ਼ਤਾ, ਮੈਨੂੰ ਐ ਦੱਸ।
ਕੱਲਾ ਭਾਈ ਕੋਈ ਬੁੜਾ ਤਾਂ ਨਹੀਂ ਹੁੰਦਾ ਵੀ ਕੋਈ ਆਏ ਵੀ ਕੋਈ ਉਮਰ ਹੀ ਵੱਡੀ ਆ, ਗੁਣ ਵੀ ਦੇਖਣੇ ਚਾਹੀਦੇ ਨੇ।
ਅੱਛਾ, ਵੱਡੀ ਉਮਰ 'ਚ ਗੁਣ ਵੀ ਹੁੰਦੇ ਐ, ਸਿਆਣਾ ਹੁੰਦਾ ਹੈ ਨਾ ਬੰਦਾ।
ਤੇ ਹੋਰ ਸਫੇ ਭਾਈ ਹੁੰਦਾ ਹੀ ਆ ਸਿਆਣਾ, ਛੋਟ ਮੱਤ ਨੂੰ ਤਾਂ ਕੋਈ ਸੂਈ ਨਹੀਂ ਹੁੰਦੀ, ਸਿਆਣੇ ਬੰਦੇ ਨੂੰ ਸੌ ਮੱਤ ਹੁੰਦੀ ਆ।
ਹਾਂ, ਸਮਝਦਾਰ ਹੋ ਜਾਂਦਾ। ਚੱਲ ਕੋਈ ਨਹੀਂ ਭੂਆ, ਇੱਕ ਤਾਂ ਜਿਹੜਾ ਭਰਾ ਹੈ ਨਹੀਂ ਘਰੇ, ਉਹਦਾ ਕਰਕੇ ਮੈਂ ਕੁਝ ਬੋਲਦੀ ਨਹੀਂ, ਮੈਂ ਤੈਨੂੰ ਜਵਾਬ ਤਾਂ ਦਿੰਦੀ ਨਹੀਂ। ਅਸੀਂ ਰਿਸ਼ਤਾ ਦੇਖਾਂਗੇ, ਮਾਮੇ ਵਰਗਿਆਂ ਨੂੰ, ਫੁੱਫੜ ਵਰਗਿਆਂ ਨੂੰ ਦਿਖਾਵਾਂਗੇ, ਜੇ ਸਾਡੇ ਫਿੱਟ ਆ ਗਿਆ ਤਾਂ ਅਸੀਂ ਹਾਂ ਕਰ ਦਿਆਂਗੇ, ਨਹੀਂ ਨਾ ਨਾ ਤਾਂ ਫਿਰ ਤੈਨੂੰ ਪਤਾ ਹੀ ਹੈ।
ਨਾ ਤਾਂ ਭਾਈ ਤੂੰ ਹੀ ਕਰੀ ਜਾਂਦੀ ਆ ਜਮਾ, ਨਾਲ ਤਾਂ ਕੋਈ ਕੰਮ ਹੀ ਨਹੀਂ, ਨਾਲ ਤਾਂ ਥਾਂ ਹੀ ਨਹੀਂ ਨਾ ਕਰਨ ਵਾਲਾ ਤਾਂ।
ਹਾਂ, ਚੱਲ ਕੋਈ ਨਹੀਂ ਭੂਆ, ਮੈਂ ਰਾਜਵੀਰ ਨੇ ਚਾਹ ਬਣਾ ਰਹੀ ਹੋਊਗੀ, ਮੈਂ ਲੈ ਕੇ ਆਉਣੀ ਆ। ਤੇ ਮੈਂ ਤੈਨੂੰ ਦੱਸਿਆ, ਤੂੰ ਰਾਜਵੀਰ ਕੋਲੇ ਨਾ ਕਹੀਂ ਵੀ ਹਰਪ੍ਰੀਤ ਨੇ ਜਵਾਬ ਦੇਤਾ, ਤੂੰ ਐ ਕਹਿੰਦੀ ਵੀ ਹਾਂ ਕਰੀਏ।
ਭਾਈ ਕੁੜੀ ਤਾਂ ਹਾਂ ਕਰਕੇ ਗਈ ਆ, ਇੱਥੇ ਗੱਲਾਂ ਕਰਕੇ ਗਈ ਆ ਭਾਈ ਮੇਰੇ ਨਾਲ ਤਾਂ। ਆਦੀ ਭੂਆ ਕਹੇ ਜਾਂ ਮਰਜ਼ੀ ਕਰਾ ਦੇ, ਮੈਨੂੰ ਤਾਂ ਕਹਿੰਦੀ ਤੇਰੇ ਤੇ ਯਕੀਨ ਆਗਾ, ਤੂੰ ਆਦੀ ਵਧੀਆ ਰਿਸ਼ਤਾ ਕਰਾਵੇਂਗੀ ਮੇਰਾ।
ਚੰਗਾ ਚੰਗਾ ਭੂਆ, ਕੋਈ ਨਹੀਂ ਦੇਖ ਲਾਂਗੇ। ਮੈਂ ਤੈਨੂੰ ਜਵਾਬ ਥੋੜਾ ਦਿੱਤਾ ਐ, ਕਹੀ ਤੇ ਨਹੀਂ ਵੀ ਦੇਖ ਆਵਾਂਗੇ।
ਲੈ, ਚੱਲ ਆਦੀ ਦੇਖ ਆਵਾਂਗੇ। ਚੱਲ ਵਧੀਆ, ਮੈਂ ਤਾਂ ਤਿੰਨ ਤੋਲਿਆਂ ਦੀ ਗੱਲ ਕਰਕੇ ਆਈ ਆਂ ਅਗਲੇ ਨਾਲ ਵਿਚੋਲਪਣੇ ਦੀ। ਹੁਣ ਤਾਂ ਆਦੀ ਆ ਕਹਿੰਦੀ ਕਰ ਹੀ ਦੇਵਾਂਗੇ, ਤੈਨੂੰ ਜਵਾਬ ਨਹੀਂ ਦਿੰਦੇ। ਚੱਲ ਹੁਣ ਤਾਂ ਮੈਨੂੰ ਵੀ ਵਧੀਆ ਖੁਸ਼ੀ ਜੀ ਨਾਲ ਵਗ ਜੂੰਗੀ। ਕੱਲ ਤਾਂ ਮੈਨੂੰ ਲੜ ਕੇ ਭੇਜਤਾ ਸੀ, ਅੱਜ ਤੱਕ ਤੇਰਾ ਮੈਨੂੰ ਸਾਂਝਾ ਤਾਂ ਇਹਨੇ ਪਿਆ ਤਾਂ ਕਹਿੰਦੀ ਦੇਖ ਆਵਾਂਗੇ, ਕਹਿੰਦੀ ਆ ਜਾਣ ਦੇ ਕਹਿੰਦੀ ਮੁੰਡੇ ਨੂੰ।
ਹੈਲੋ, ਹੈਲੋ।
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 ਹਾਂ ਹਾਂ, ਹਰਪ੍ਰੀਤ।
ਆ ਕੇ ਹਾਂ, ਮੈਂ ਹਰਪ੍ਰੀਤ ਬੋਲਦੀ ਆ। ਕਿਵੇਂ ਬਣਿਆ ਮੈਂ ਜਿਹੜਾ ਤੁਸੀਂ ਰਿਸ਼ਤਾ ਦੇਖਣ ਗਏ ਸੀ?
ਉਹ ਰਿਸ਼ਤੇ ਦਾ ਮੈਂ ਤੈਨੂੰ ਕੀ ਦੱਸਾਂ,
ਹਾਂ
ਉਹਦਾ ਗੱਲ ਲੋਟ ਹੀ ਨਹੀਂ ਆਈ। ਅਗਲਾ ਕਹਿੰਦਾ ਤਾਂ ਕੁਛ ਹੋਰ ਹੈਗਾ ਹਨਾ, ਗੱਲ ਪਿੱਛੋਂ ਕੁਛ ਹੋਰ ਨਿਕਲਦੀ ਹੈਗੀ।
ਹਾਂ, ਅੱਛਾ, ਤੇ ਪਕਾਈ ਗਈ।
ਉਹਦਾ ਮੇਰੀ ਉਹਨੇ ਭਕਾਈ ਗਈ।
ਤੇ ਭੂਆ ਅੱਜ ਫੇਰ ਆਈ ਬੈਠੀ ਹੈਗੀ ਘਰ ਚੋਂ।
ਹੋਰ ਭੂਆ ਕੀ ਕਹਿੰਦੀ ਹੈ ਹੁਣ?
ਭੂਆ ਹੁਣ 50 ਸਾਲਾਂ ਵਾਲੇ ਦਾ ਰਿਸ਼ਤਾ ਲੈ ਕੇ ਆਈ, ਕਹਿੰਦੀ 50 ਸਾਲਾਂ ਦਾ ਮੁੰਡਾ,
ਲੈ
30 ਕਿੱਲੇ ਵਾਹਣ ਦੇ ਆਉਂਦੇ ਆ ਦੀ ਤੇ ਨਾ ਮੁੰਡਾ ਲੱਗਿਆ ਹੋਇਆ ਸਿਕਿਉਰਿਟੀ ਗਾਰਡ।
ਕਮਾਲ ਦੀ ਗੱਲ ਹੈ, 50 ਤੇ 60 ਚ ਤਾਂ ਕੀ ਫਰਕ ਹੈ?
50 ਤੇ 60 ਚ ਫਰਕ ਤਾਂ ਹੈ ਨਹੀਂ, ਨਹੀਂ ਤਾਂ ਮੈਂ ਜਵਾਬ ਵੀ ਦੇਣ ਦੀ ਗੱਲ ਕਰ, ਮੇਰੀ ਮਜਬੂਰੀ ਹੈ ਹੁਣ।
ਤੇਰੀ ਕੀ ਮਜਬੂਰੀ ਹੈ?
ਮੇਰੀ ਮਜਬੂਰੀ ਐ ਹੈ, ਰਾਜਵੀਰ ਨੂੰ ਨਾ ਉਹਦੀਆਂ ਸਹੇਲੀਆਂ ਨੇ ਉਂਗਲ ਲਾਤੀ ਵੀ ਤੂੰ ਐਂ ਕਰ, ਚਾਕੂ ਲੈ ਕੇ ਆਪਦੀ ਨਬਜ ਵੱਢ ਲੈ, ਫੇਰ ਕਰਨਗੇ ਤੇਰਾ ਰਿਸ਼ਤਾ, ਨਹੀਂ ਤੇਰੀ ਭਾਬੀ ਹੋਣ ਨਹੀਂ ਦਿੰਦੀ, ਤੈਨੂੰ ਬੁੜੀ ਕਰ ਦੂ।
ਉਹ ਤੁਹਾਡਾ ਭਲਾ ਹੋ ਜੇ, ਇੰਨੀਆਂ ਹੀ ਪੜ੍ਹਤਾ ਪੜਾਤੀਆਂ ਨੂੰ।
ਹਾਂ, ਤੇ ਹੋਰ ਉਹ ਤਾਂ ਮੈਂ ਤਾਂ ਮਸਾਂ ਫੜਿਆ ਉਹਦੇ ਹੱਥ ਚੋਂ ਚਾਕੂ। ਹੁਣ ਮੈਂ ਕਰਦੀ ਆਂ ਕੇਰਾਂ ਭੂਆ ਨੂੰ ਮੈਂ ਹਾਂ ਕਰਤੀ ਤੇ ਤੂੰ ਜਾ ਕੇ ਦੇਖ ਆਈ ਕੱਲ ਨੂੰ।
ਉਹ ਫੇਰ ਤਾਂ ਚੱਲ ਫਿਰ ਹਾਂ ਕਰਨੀ ਪਊ, ਚੱਲ ਦੇਖੀ ਜਾਊ।
ਹਾਂ, ਮੈਂ ਤਾਂ ਕਹਿੰਦੀ ਆ ਕੁਛ ਨਹੀਂ ਹੁੰਦਾ, ਕਰਦੇ ਫਿਰ 50 ਸਾਲਾਂ ਵਾਲੇ ਦੇ ਨਾਲ ਇਹਨੂੰ ਪਤਾ ਲੱਗ ਜੂਗਾ, ਨਹੀਂ ਆਪਣਾ ਤਾਂ ਉਹੀ ਗੱਲ ਕੁਛ ਲੱਗਣਾ ਵੀ ਨਹੀਂ।
ਚੱਲ ਤੂੰ ਐਂ ਕਰ ਕਰਾਂ, ਭੂਆ ਨੂੰ ਤਾਂ ਹਾਂ ਕਹਿ ਫਿਰ।
ਹਾਂ, ਭੂਆ ਨੂੰ ਤਾਂ ਮੈਂ ਹਾਂ ਕਰਤੀ, ਭੂਆ ਨੂੰ ਮੈਂ ਕਹਿਤਾ ਚੱਲ ਮੈਂ ਕੇਰਾਂ ਦੱਸਦਾ ਨਹੀਂ ਵੀ ਦੇਖ ਭੂਆ ਮੇਰੀ ਫੋਨ ਤੇ ਵੀ ਗੱਲ ਹੋ ਗਈ ਤੇ ਤੜਕੇ ਦੇਖ ਆਊਗਾ ਜਾ ਕੇ।
ਹੁਣ ਭੂਆ ਜਦੋਂ ਆਈ ਹੈ। ਹਾਂ ਫੇਰ ਦੇਖ ਆਵਾਂਗੇ।
ਹਾਂ, ਕੱਲ ਨੂੰ ਤੁਸੀਂ ਜਾ ਕੇ ਦੇਖ ਆਇਓ। ਠੀਕ ਹੈ, ਫਿਰ ਮੈਂ ਭੂਆ ਨੂੰ ਹਾਂ ਕਰ ਦਿਆਂ।
ਹਾਂ ਕਰਦੇ ਫਿਰ, ਹੁਣ ਤਾਂ ਆਪਾਂ ਨੂੰ ਕਰਨੀ ਪਊ, ਮਜਬੂਰੀ ਹੈ।
ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਜੂ, ਕਿੰਨੇ ਵਜੇ ਆਉਂਗੇ?
ਮੈਨੂੰ ਤਾਂ ਸ਼ਾਮ ਹੋ ਜੂਗੀ।
ਅੱਛਾ, ਇੱਕ ਤਾਂ ਬਾਟ ਦੂਰ ਸੀ ਹਨਾ।
ਹਾਂ ਸ਼ਾਮ ਤੱਕ ਆਊਂਗਾ ਤਾਂ। ਹਾਂ।
ਚਲ ਠੀਕ ਹੈ ਫਿਰ, ਚੰਗਾ।
ਓਕੇ।
ਲੈ ਉਹਨੂੰ ਹੁਣ ਦੱਸਣਾ ਪਿਆ ਸਾਰਾ ਵੀ ਐਂ ਕਹਿਤਾ ਭੂਆ ਨੇ 50 ਸਾਲਾਂ ਦਾ ਹੈਗਾ, ਤੇ ਹੁਣ ਨਹੀਂ ਤਾਂ ਮੈਂ 50 ਸਾਲਾਂ ਵਾਲੀ ਨੂੰ ਮੈਂ ਤਾਂ ਮਿੰਟ ਲਾਉਂਦੀ, ਮੈਂ ਤਾਂ ਭੂਆ ਨੂੰ ਬਾਹਰ ਤੱਕਰ ਛੱਡ ਕੇ ਆਉਂਦੀ ਬਾਂਹ ਫੜ ਕੇ। ਗੱਲ ਕਰ, ਹੁਣ ਮੇਰੀ ਮਜਬੂਰੀ ਬਣ ਗਈ ਆ ਜਿਹੜੀ ਸਿੱਧਰੀ ਨੇ ਉਹੀ ਗੱਲ। ਹੁਣ ਮੈਂ ਤਾਂ ਉਹਨੂੰ ਹਰ ਕੇ ਦੱਸਿਆ ਨਹੀਂ, ਮੈਂ ਉਹਦੇ ਊਂ ਨਾ ਊਂ ਉਹੀ ਗੱਲ ਉਹ ਜੇ ਹੰਬਲੇ ਪੈ ਜੇ ਗੱਡੀ ਲੈ ਕੇ ਗਿਆ ਵੀ ਇਹ ਤਾਂ ਕਣਕ ਵਾਲੀਆਂ ਗੋਲੀਆਂ ਵੀ ਚੱਕਦੀ ਸੀ। ਇਹ ਗੱਲ ਤਾਂ ਮੈਂ ਉਹਦੇ ਕੋਲੇ ਕਰੀ ਨਹੀਂ, ਘਰੇ ਆਏ ਕੋਲੇ ਕਰੂੰਗੀ। ਮੈਂ ਤਾਂ ਐਂ ਕਹਿੰਦੀ ਆ ਹੁਣ ਇਹਦਾ 50 ਸਾਲਾਂ ਵਾਲੇ ਦੀ ਕਰਦਾ ਨੇ, ਇਹਨੂੰ ਵੀ ਪਤਾ ਲੱਗ ਜੇ।
ਕੁੜੇ ਹਰਪ੍ਰੀਤ, ਹੋ ਗਈ ਭਾਈ ਮੁੰਡੇ ਨਾਲ ਗੱਲ?
ਹਾਂ ਭੂਆ ਹੋ ਗਈ।
ਪੱਕੀ ਆ ਭਾਈ ਗੱਲ?
ਹਾਂ ਪੱਕੀ ਹੈ ਭੂਆ, ਤੜਕੇ ਪੱਕਾ ਦੇਖ ਕੇ ਆਵਾਂਗੇ।
ਚੰਗਾ ਭਾਈ, ਫੇਰ ਮੈਂ ਕਹਾ ਹੁਣ ਉਹਨਾਂ ਨੂੰ ਜਾ ਕੇ ਕਹਿਦਾ ਵੀ ਆਉਣਗੇ ਦੇਖਣ।
ਹਾਂ, ਜੇ ਭੂਆ ਸਾਡੇ ਫਿੱਟ ਆ ਗਿਆ ਤਾਂ ਅਸੀਂ ਕਰ ਹੀ ਦੇਵਾਂਗੇ।
ਚੰਗਾ ਭਾਈ, ਚੱਲ ਫੇਰ ਤਾਂ ਭਾਈ ਚੰਗਾ, ਖੁਸ਼ੀ ਵਾਲੀ ਗੱਲ ਹੀ ਉਹ ਕਰੀ ਤੁਸੀਂ।
ਚੰਗਾ। ਹਾਂ ਚੱਲ ਕੋਈ ਨਹੀਂ ਭੂਆ, ਮੂੰਹ ਮਿੱਠਾ ਫੇਰ ਕਰਾਵਾਂਗੇ, ਕਰਾਂ ਜੋ ਖੰਮਣੀ ਵੱਜ ਗਈ।
ਚੰਗਾ ਪੁੱਤ, ਬਸ ਵੇ ਜਾ ਕੇ ਮੈਂ ਤਾਂ ਹੁਣ ਉਹਨਾਂ ਨਾਲ ਸਾਰਾ ਫੱਕ ਠੱਕ ਸਾਰੀ ਗੱਲ ਹੀ ਖੋਲ ਲੂੰਗੀ।
ਹਾਂ ਕੱਲ ਖੋਲ ਲੈ ਜਾ ਕੇ, ਤੜਕੇ ਦੇਖ ਕੇ ਆਵਾਂਗੇ, ਜੇ ਸਾਡੇ ਫਿੱਟ ਹੋਇਆ ਅਸੀਂ ਤਾਂ ਕੱਲ ਨੂੰ ਹੀ ਸ਼ਗਨ ਕਰ ਦਿਆਂਗੇ।
ਚੰਗਾ ਪੁੱਤ।
ਚੰਗਾ ਠੀਕ ਹੈ ਭੂਆ। ਆ ਦੇਖ ਲਾ ਕਾਚੋ ਭੂਆ ਤੇ ਮੈਂ ਤਾਂ ਕਹਿੰਦੀ ਸੀ ਰਿਸ਼ਤਾ ਹੋਣ ਨਹੀਂ ਦਿੰਦੀ, ਤੇ ਕਾਚੋ ਤਾਂ ਉਹਦੀਆਂ ਪਗਾ ਕੇ ਹਟੀ, ਇਹ ਤਾਂ ਰਿਸ਼ਤਾ ਕਰਾ ਕੇ ਛੱਡੂਗੀ। ਚੱਲ ਕੋਈ ਨਹੀਂ, ਆਪਾਂ ਤਾਂ ਕਰਦਾ ਨੇ, ਆਪਾਂ ਨੇ ਕੀ ਲੈਣਾ ਫਿਰ।
ਚੱਲ ਨਾਲ ਵਧੀਆ ਮੇਰੀ ਮਿਹਨਤ ਪੱਲੇ ਪਏਗੀ, ਨਾਲੇ ਕੁੜੀ ਨੇ ਹਾਂ ਕਰਤੀ, ਨਾਲੇ ਹਰਪ੍ਰੀਤ ਨੇ ਹਾਂ ਕਰਤੀ। ਮੇਰੇ ਵਾਲੀ ਵਿਆਹ ਤੋਂ ਖੇਡੀ ਉਹਨੇ ਤਾਂ, ਰਾਜਵੀਰ ਨੇ ਤਾਂ, ਕੁੜੀ ਨੇ ਤਾਂ ਵਧੀਆ ਮੇਰੇ ਮਗਰ ਲੱਗ ਗਈ, ਵਧੀਆ ਰਹੀ। ਉਸੇ ਨੂੰ ਮੈਂ ਹੀ ਆਖਿਆ ਸੀ, ਮੈਂ ਕਿਹਾ ਐਂ ਕਰੀ, ਜੇ ਨਾ ਮੰਨੇ ਤਾਂ ਐਂ ਕਹੀ ਦੀ ਵੀ ਮੈਂ ਤਾਂ ਆਪਦੀ ਨਬਜ ਵੜਦੀ ਹੈਗੀ। ਫੇਰ ਹੀ ਡਰਾ ਕੇ ਫੇਰ ਹੀ ਹਾਂ ਕਰਾਈ ਆ ਹੁਣ ਹਰਪ੍ਰੀਤ ਤੋਂ। ਮੈਂ ਤਾਂ ਆਪਦੀ ਵਿਆਹ ਤੋਂ ਵਧੀਆ ਖੇਡੀ, ਵਧੀਆ ਮੇਰਾ ਤਾਂ ਵਧੀਆ ਮੇਰੀ ਵਿਆਹ ਤੋਂ ਖੇਡੀ, ਮੈਨੂੰ ਕੰਮ ਦੇਗੀ ਵਧੀਆ, ਮੈਨੂੰ ਵਿਚੋਲਪਣਾ ਮਿਲ ਜੂਗਾ ਵਧੀਆ। ਚੱਲ ਹੁਣ ਨਾਲੇ ਲੱਡੂ ਖਾਵਾਂਗੇ, ਨਾਲੇ ਵਿਚੋਲਪਣਾ ਲਵਾਂਗੇ, ਨਾਲੇ ਵਧੀਆ ਚੱਲ ਨਾਲ ਅੱਬੀ ਦਾ ਵਿਆਹ ਹੋ ਜੂ ਕੁੜੀ ਦਾ, ਰਾਜਵੀਰ ਦਾ। ਨਹੀਂ ਆਏ ਨਹੀਂ ਪਤਾ ਹਜੇ 2-4 ਸਾਲ ਹੋਰ ਨਾ ਕਰਦੇ, ਘਰੀ ਜਾਵਾਂ ਬੁੜੀ ਕਰ ਲੈਂਦੀ ਰਾਜਵੀਰ ਨੂੰ ਤਾਂ ਬਹਾ ਕੇ।